Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਇੱਕ ਲੋਕ ਕਹਾਣੀ ਜਿਸ ਨੂੰ ਰਚਣ ਵਾਲੇ ਦਾ ਕੋਈ ਨਾਂ ਨਹੀਂ ਹੈ। ਸੀਨਾ ਬਸੀਨਾ ਹੁੰਦੀਆਂ ਸਦੀਆਂ ਤੋਂ ਇਹ ਕਹਾਣੀਆਂ ਸਾਡੇ ਤੱਕ ਪਹੁੰਚੀਆਂ ਨੇ। ਚਲੋ ਆਪਾਂ ਰਿਕਾਰਡ ਕਰ ਲਈਆਂ। ਬੜੀਆਂ ਦਿਲਚਸਪ ਹੁੰਦੀਆਂ ਨੇ। ਇਹਦੇ ਵਿੱਚ ਉਸ ਵਕਤ ਦੀਆਂ ਵੰਨਗੀਆਂ, ਖਾਣੇ, ਪਹਿਨਣ ਪਹਿਰਾਵੇ, ਉਸ ਵਕਤ ਦੇ ਸ਼ਬਦ ਸਾਨੂੰ ਮਿਲ ਜਾਂਦੇ ਨੇ। ਸੋ ਇਹ ਲੋਕ ਕਹਾਣੀਆਂ ਵੈਂਗਣ ਸ਼ਹਿਜ਼ਾਦੀ। ਪੁਰਾਣੇ ਵਕਤਾਂ ਦੀ ਗੱਲ ਹੈ ਕਿ ਕਿਸੇ ਪਿੰਡ ਦੇ ਵਿੱਚ ਇੱਕ ਘੋਰੀ ਦਲਿੱਦਰੀ ਬ੍ਰਾਹਮਣ ਤੇ ਉਸ ਦੀ ਪਤਨੀ ਰਿਹਾ ਕਰਦੇ ਸਨ। ਉਹਨਾਂ ਨੂੰ ਮਸਾਂ ਇੱਕ ਵੇਲੇ ਦਾ ਖਾਣਾ ਨਸੀਬ ਹੁੰਦਾ ਸੀ ਤੇ ਦੂਜੇ ਡੰਗ ਉਹ ਕੰਦਮੂਲ ਖਾ ਕੇ ਹੀ ਪੇਟ ਭਰਦੇ ਸਨ। ਕੰਦਮੂਲ ਹੁੰਦੀਆਂ ਜਿਹੜੀਆਂ ਚੀਜ਼ਾਂ ਧਰਤੀ ਦੇ ਹੇਠਾਂ ਪੈਦਾ ਹੋਣ, ਸ਼ੱਕਰਕੰਦੀ ਹੋ ਗਿਆ ਜਾਂ ਹੋਰ ਚੀਜ਼ ਹੋ ਗਿਆ। ਇੱਕ ਵਾਰੀ ਉਹ ਬ੍ਰਾਹਮਣ ਕੰਦਮੂਲ ਦੀ ਭਾਲ ਦੇ ਵਿੱਚ ਦੂਰ ਜੰਗਲ ਵੱਲ ਨਿਕਲ ਗਿਆ ਤੇ ਉੱਥੇ ਉਸਨੇ ਇੱਕ ਵੱਡਾ ਸਾਰਾ ਵੈਂਗਣੀ ਦਾ ਬੂਟਾ ਵੇਖਿਆ। ਇਹ ਵੈਂਗਣ ਉਸ ਨੂੰ ਲੱਗਿਆ ਹੋਇਆ ਸੀ ਜੋ ਆਮ ਨਾਲੋਂ ਵੱਖਰਾ ਸੀ, ਵੇਖਣ ਨੂੰ ਖੂਬਸੂਰਤ ਤੇ ਚਮਚਮ ਕਰਦਾ, ਜਿਵੇਂ ਉਹਦੀਆਂ ਰੰਗ ਦਾ ਕੋਈ ਬਲੌਰ ਹੋਵੇ, ਉਹਦੀਆਂ ਰੰਗ ਦਾ। ਵੈਸੇ ਸੋਹਣੇ ਬਹੁਤ ਲੱਗਦੇ, ਚਮਕਦਾਰ ਬਹੁਤ ਹੁੰਦੇ ਆ ਬੈਂਗਣੀ। ਅਤੇ ਵੈਸੇ ਮੈਨੂੰ ਵੀ ਬੈਂਗਣ ਪਸੰਦ ਨੇ, ਬਤਾਊਂ ਬੈਂਗਣੀ, ਜਿਹੜੀ ਕਿ ਖਾਸ ਕਰਕੇ ਤਰੀ ਵਾਲੀ, ਆਲੂ ਪਾਏ ਹੋਣ, ਦੂਸਰਾ ਨਹੀਂ, ਭੜਥਾ ਨਹੀਂ, ਅੱਛੀ ਸਬਜ਼ੀ ਹੈ। ਅਤੇ ਉਹ ਬ੍ਰਾਹਮਣ ਬਤਾਊਂ ਤੋੜ ਕੇ ਉਸਨੇ ਆਪਣੇ ਪਰਨੇ 'ਚੋਂ ਛੁਪਾ ਲਿਆ ਅਤੇ ਘਰੇ ਲੈ ਆਇਆ ਅਤੇ ਕਹਿੰਦਾ ਇਹ ਬਤਾਊਂ ਤੂੰ ਸਵੇਰੇ ਰਿੰਨ੍ਹੀਂ। ਬ੍ਰਾਹਮਣੀ ਨੇ ਬ੍ਰਾਹਮਣ ਨੂੰ ਬਤਾਊਂ ਫੜਾਉਂਦੇ ਆਖਿਆ ਕਿ ਅੱਜ ਦਾ ਇਹ ਬੇ ਅੱਜ ਬੇਰ ਖਾ ਕੇ ਗੁਜ਼ਾਰਾ ਕਰ ਲਾਂਗੇ, ਇਹ ਤੂੰ ਕੱਲ੍ਹ ਨੂੰ ਬਣਾਈ। ਸਿਆਣੇ ਲੋਕ ਹੁੰਦੇ ਨੇ ਨਾ। ਸੋ ਬ੍ਰਾਹਮਣੀ ਨੇ ਉਹ ਵੈਂਗਣ ਸੰਭਾਲ ਕੇ ਰੱਖ ਲਿਆ ਰਸੋਈ ਦੇ ਵਿੱਚ ਅਤੇ ਸਵੇਰੇ ਉਸ ਵੈਂਗਣ ਨੂੰ ਵੇਖ ਕੇ ਬ੍ਰਾਹਮਣੀ ਕਾਫੀ ਹੱਕੀ ਬੱਕੀ ਹੋ ਗਈ। ਉਹ ਵੈਂਗਣ ਫੈਲ ਕੇ ਕਾਫੀ ਵੱਡਾ ਹੋ ਗਿਆ। ਬ੍ਰਾਹਮਣੀ ਨੇ ਉਸ ਨੂੰ ਛਿੱਲਣ ਲਈ ਜਦੋਂ ਛੁਰੀ ਫੜੀ ਤਾਂ ਉਸ ਵੈਂਗਣ ਦੇ ਵਿੱਚੋਂ ਇੱਕ ਬੜੀ ਮਹੀਨ ਮਧੁਰ ਸੁਰ ਸੁਣਾਈ ਦਿੱਤੀ ਕਿ ਮਾਂ ਪੋਲੇ ਪੋਲੇ ਛਿੱਲ ਉਤਾਰੀ, ਛੁਰੀ ਕਲੇਜੇ ਵਿੱਚ ਨਾ ਮਾਰੀ। ਮਾਂ ਪੋਲੇ ਪੋਲੇ ਛਿੱਲ ਉਤਾਰੀ, ਛੁਰੀ ਕਲੇਜੇ ਵਿੱਚ ਨਾ ਮਾਰੀ। ਅਤੇ ਬ੍ਰਾਹਮਣੀ ਉਹ ਮਿੱਠੀ ਜਿਹੀ ਬੱਚੇ ਵਰਗੀ ਆਵਾਜ਼ ਸੁਣ ਕੇ ਘਬਰਾ ਗਈ। ਉਸਨੇ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ ਅਤੇ ਬ੍ਰਾਹਮਣ ਨੇ ਵੈਂਗਣ ਨੂੰ ਕੰਨ ਨਾਲ ਲਗਾਇਆ ਅਤੇ ਅੰਦਰੋਂ ਬੜੀ ਸੁਰੀਲੀ ਆਵਾਜ਼ ਆਈ, ਬਾਬਾ ਮੈਂ ਆ ਤੇਰੀ ਧਿਆਣੀ, ਧੀ ਧਿਆਣੀ ਬੀਬੀ ਰਾਣੀ, ਆਪਣੀ ਜਾਈ ਵਾਂਗੂ ਜਾਣੀ। ਉਹ ਦੋਵੇਂ ਹੈਰਾਨ ਹੋ ਕੇ ਇੱਕ ਦੂਸਰੇ ਵੱਲ ਤੱਕਣ ਲੱਗ ਗਏ ਕਿ ਇਹਦੇ ਚੋਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਕਿਉਂ ਆਉਂਦੀਆਂ ਨੇ, ਇਹਨੇ ਤੈਨੂੰ ਮਾਂ ਕਿਹਾ ਅਤੇ ਮੈਨੂੰ ਬਾਬਾ ਕਿਹਾ। ਖੈਰ ਉਹ ਬ੍ਰਾਹਮਣੀ ਅਤੇ ਉਸਦਾ ਪਤੀ ਹੈਰਾਨ ਪਰੇਸ਼ਾਨ ਅਤੇ ਉਹਨਾਂ ਬਾਹਰਲਾ ਦਰਵਾਜ਼ਾ ਬੰਦ ਕਰ ਦਿੱਤਾ। ਫਿਰ ਬ੍ਰਾਹਮਣੀ ਨੇ ਵੈਂਗਣ ਤੋਂ ਪੋਲਾ ਪੋਲਾ ਛਿਲਕਾ ਉਤਾਰਿਆ ਤਾਂ ਵੈਂਗਣ ਦੇ ਅੰਦਰੋਂ ਇੱਕ ਸ਼ਹਿਜ਼ਾਦੀ ਉਹਦੇ ਰੰਗ ਦੇ, ਇਹ ਵੈਸੇ ਉਹਦਾ ਰੰਗ ਲਿਖਿਆ ਹੋਇਆ, ਸ਼ਾਇਦ ਇਹ ਬੈਂਗਣੀ ਰੰਗ ਨੂੰ ਉਹਦੇ ਕਹਿੰਦੇ ਹੋਣ, ਇਹ ਨਵਾਂ ਮੈਂ ਤਾਂ ਰੰਗ ਸੁਣਿਆ ਉਹਦੇ, ਉਹਦੇ ਰੰਗ ਦੇ ਕੱਪੜੇ ਪਹਿਨੀ, ਗਹਿਣਿਆਂ ਨਾਲ ਸ਼ਿੰਗਾਰੀ ਛਣ ਛਣ ਕਰਦੀ ਬਾਹਰ ਨਿਕਲੀ।
ਇੰਨੀ ਖੂਬਸੂਰਤ ਮੁਟਿਆਰ ਉਹਨਾਂ ਪਹਿਲਾਂ ਕਦੇ ਨਹੀਂ ਸੀ ਵੇਖੀ ਸੁਣੀ। ਜਾਪਦਾ ਸੀ ਕਿ ਜਿਵੇਂ ਚੰਨ ਦੀ ਟੁਕੜੀ ਨੇ ਮੁਟਿਆਰ ਦਾ ਰੂਪ ਧਾਰ ਲਿਆ ਹੋਵੇ। ਬਾਹਮਣ ਤੇ ਬ੍ਰਾਹਮਣੀ ਦੇ ਘਰ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਜਦੋਂ ਆਪਣੇ ਸਾਹਮਣੇ ਇੱਕ ਸ਼ਹਿਜ਼ਾਦੀ ਖੜ੍ਹੀ ਵੇਖੀ ਤੇ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਤੇ ਉਹਨਾਂ ਸ਼ਹਿਜ਼ਾਦੀ ਨੂੰ ਰੱਬ ਦੀ ਬਖਸ਼ਿਸ਼ ਸਮਝ ਕੇ ਛਾਤੀ ਨਾਲ ਲਾ ਲਿਆ ਤੇ ਧੀਆਂ ਵਾਂਗ ਉਸ ਦਾ ਪਾਲਣ ਪੋਸ਼ਣ ਕਰਨ ਲੱਗੇ। ਤੇ ਵੈਂਗਣ ਦੇ ਵਿੱਚੋਂ ਨਿਕਲੀ ਹੋਣ ਕਰਕੇ ਉਹਨਾਂ ਨੇ ਉਸ ਮੁਟਿਆਰ ਦਾ ਨਾਮ ਵੈਂਗਣ ਸ਼ਹਿਜ਼ਾਦੀ ਰੱਖਿਆ। ਤੇ ਵੈਂਗਣ ਸ਼ਹਿਜ਼ਾਦੀ ਜਿੰਨੀ ਖੂਬਸੂਰਤ ਸੀ, ਓਨੀ ਹੀ ਨਾਜ਼ੁਕ ਤੇ ਮਲੂਕ, ਜਿਵੇਂ ਉਸ ਦਾ ਜਿਸਮ ਮਾਸ ਦੀ ਥਾਂ ਫੁੱਲ ਪੱਤੀਆਂ ਦਾ ਬਣਿਆ ਹੋਵੇ। ਗੋਰਾ ਨਸ਼ੋਹ ਰੰਗ, ਗੁਲਾਬੀ ਭਾ ਮਾਰਦਾ ਚਿਹਰਾ, ਅੱਖਾਂ ਤਾਰਿਆਂ ਵਾਂਗ ਝਿਲਮਿਲ ਕਰਦੀਆਂ, ਜਿਹੜਾ ਵੀ ਉਸ ਨੂੰ ਵੇਖਦਾ ਖੜੋਤਾ ਰਹਿ ਜਾਂਦਾ। ਸ਼ਹਿਜ਼ਾਦੀ ਦੇ ਪੈਰਾਂ ਸਦਕੇ ਉਸ ਘਰ ਦਾ ਦੁੱਖ ਦਲਿੱਦਰ ਨਿਕਲਣ ਲੱਗਾ। ਬੁੱਢੇ ਬ੍ਰਾਹਮਣ ਦਾ ਕੰਮ ਕਰਨ ਦਾ ਸ਼ੌਕ ਜਾਗਿਆ। ਉਹ ਕੰਦਮੂਲ ਚੁਣਨ ਦੀ ਥਾਂ ਜੰਗਲ ਦੇ ਵਿੱਚੋਂ ਲੜ ਲੱਕੜਾਂ ਵੱਢ ਕੇ ਲਿਆਉਂਦਾ ਤੇ ਸ਼ਹਿਰ ਵੇਚ ਆਉਂਦਾ। ਉਹਨਾਂ ਪੈਸਿਆਂ ਨਾਲ ਉਹ ਘਰ ਦੀਆਂ ਲੋੜਾਂ ਪੂਰੀਆਂ ਕਰਨ ਲੱਗਾ। ਬ੍ਰਾਹਮਣੀ ਵੀ ਲੋਕਾਂ ਦਾ ਆਟਾ ਦਾਲ ਪੀਸ ਕੇ ਰੋਟੀ ਟੁੱਕ ਜੋਗਾ ਕਮਾ ਲਿਆਉਂਦੀ। ਘਰ ਦਾ ਗੁਜ਼ਾਰਾ ਵਾਹਵਾ ਤੁਰਨ ਲੱਗਾ। ਘਰੇ ਖੁਸ਼ੀ ਚਹਿਲ ਪਹਿਲ ਹੋ ਗਈ। ਇੱਕ ਵਾਰ ਮੁਲਕ ਦਾ ਰਾਜਾ ਸ਼ਿਕਾਰ ਖੇਡਣ ਆਇਆ। ਜੰਗਲ ਦੇ ਵਿੱਚ ਦੂਰ ਕਿਤੇ ਨਿਕਲ ਗਿਆ ਤੇ ਸਾਥੀਆਂ ਤੋਂ ਵਿਛੜ ਗਿਆ। ਉਹ ਭਟਕਦਾ ਭਟਕਦਾ ਅਖੀਰ ਉਸ ਪਿੰਡ ਦੇ ਬਾਹਰ-ਬਾਹਰ ਉਸ ਛੱਪੜ ਕੋਲ ਆ ਗਿਆ, ਜਿਸ ਦੇ ਨੇੜੇ ਉਸ ਬ੍ਰਾਹਮਣ ਦੀ ਝੌਂਪੜੀ ਸੀ। ਰਾਜੇ ਨੂੰ ਸਖਤ ਪਿਆਸ ਲੱਗੀ ਸੀ। ਉਸਨੇ ਬਾਹਮਣੀ ਤੋਂ ਪਾਣੀ ਮੰਗਿਆ। ਬਾਹਮਣੀ ਨੇ ਉਸ ਨੂੰ ਆਦਰ ਮਾਣ ਨਾਲ ਆਪਣੇ ਅੰਦਰ ਬਿਠਾਇਆ ਤੇ ਵੈਂਗਣਾ ਦੇ ਹੱਥ ਪਾਣੀ ਭੇਜਿਆ। ਰਾਜਾ ਉਸ ਸ਼ਹਿਜ਼ਾਦੀ ਦਾ ਡੁੱਲ-ਡੁੱਲ ਪੈਂਦਾ ਰੂਪ ਤੇ ਭਖਦੀ ਜਵਾਨੀ ਵੇਖ ਕੇ ਪਹਿਲੀ ਹੀ ਨਜ਼ਰੇ ਉਸ ਨੂੰ ਦਿਲ ਦੇ ਬੈਠਾ ਤੇ ਉਸ ਰਾਤ ਬਹਾਨੇ ਨਾਲ ਰਾਜਾ ਵੈਂਗਣਾ ਸ਼ਹਿਜ਼ਾਦੀ ਕੋਲ ਹੀ ਰਿਹਾ ਤੇ ਅਗਲੇ ਦਿਨ ਉਹ ਆਪਣੇ ਮਹਿਲੀਂ ਪਰਤ ਆਇਆ। ਰਾਜੇ ਦੀ ਇੱਕ ਰਾਣੀ ਸੀ ਜੋ ਜਿੰਨੀ ਸੋਹਣੀ ਸੀ ਓਨੀ ਹੀ ਚਤੁਰ, ਚਲਾਕ ਤੇ ਕੁਟਲ। ਉਸ ਤੋਂ ਰਾਜੇ ਦੇ ਸੱਤ ਪੁੱਤਰ ਪੈਦਾ ਹੋਏ ਤੇ ਰਾਣੀ ਨੇ ਕਈ ਤਰ੍ਹਾਂ ਦੇ ਟੂਣੇ ਮੰਤਰ ਵੀ ਸਿੱਖੇ ਹੋਏ ਸਨ ਤੇ ਜਿਸ ਦੌਰਾਨ ਹਵਾ ਨੂੰ ਬੰਨ੍ਹ ਲੈਣਾ, ਛਾਨਣੀ ਦੇ ਵਿੱਚ ਪਾਣੀ ਭਰ ਲੈਣਾ ਉਸ ਦਾ ਚੁਟਕੀ ਦਾ ਕੰਮ ਸੀ। ਤੇ ਰਾਣੀ ਦੀ ਇੱਕ ਦਾਸੀ ਸੀ ਜਿਹੜੀ ਹਰ ਗੱਲ ਦੀ ਸੂਹ ਰੱਖਦੀ ਸੀ ਤੇ ਉਸਨੇ ਰਾਜੇ ਦੀ ਪੈੜ ਨੱਪ ਲਈ। ਉਹ ਹਰ ਭੇਦ ਰਾਣੀ ਨੂੰ ਦੱਸਦੀ ਰਹਿੰਦੀ ਸੀ। ਰਾਜਾ ਜਦੋਂ ਸ਼ਿਕਾਰ ਤੋਂ ਵਾਪਸ ਆਇਆ, ਉਸਨੇ ਦੋ ਕੁ ਦਿਨ ਆਰਾਮ ਕੀਤਾ, ਫਿਰ ਮੌਕਾ ਤਾੜ ਕੇ ਆਪਣੀ ਰਾਣੀ ਨੂੰ ਵੈਂਗਣੀ ਸ਼ਹਿਜ਼ਾਦੀ ਦੇ ਅਲੋਕਾਰ ਹੁਸਨ ਤੇ ਭਖਦੀ ਜਵਾਨੀ ਬਾਰੇ ਸਾਰਾ ਕੁਝ ਦੱਸਣ ਲੱਗਾ ਤੇ ਕਹਿਣ ਲੱਗਾ ਕਿ ਮੈਂ ਉਸ ਦੇ ਪ੍ਰੇਮ ਬੰਧਨ ਦੇ ਵਿੱਚ ਬੱਝਿਆ ਗਿਆ। ਤੂੰ ਮੇਰੀ ਪਟਰਾਣੀ ਏ ਤੇ ਉਹ ਛੋਟੀ ਰਾਣੀ ਅਖਾਏਗੀ। ਤੂੰ ਗੋਲੀਆਂ ਨਾਲ ਜਾ ਕੇ ਉਸ ਨੂੰ ਲੈ ਆ ਖੁਦ ਹੀ। ਇਹ ਗੱਲ ਸੁਣ ਕੇ ਰਾਣੀ ਘਬਰਾ ਗਈ ਕਿ ਸੌਕਣ ਆਉਣ ਲੱਗੀ ਹੈ, ਪਰ ਉਸਨੇ ਉੱਪਰੋਂ ਤਾਂ ਰਾਜੇ ਦੀ ਹਾਂ 'ਚ ਹਾਂ ਮਿਲਾ ਦਿੱਤੀ ਤੇ ਕਹਿਣ ਲੱਗੀ, ਜਿਵੇਂ ਤੁਹਾਡਾ ਹੁਕਮ ਸਿਰ ਮੱਥੇ। ਝੱਟ ਕੁ ਮਗਰੋਂ ਸੋਚਣ ਲੱਗੀ ਕਿ ਤੁਸੀਂ ਕੁਝ ਦਿਨ ਸਬਰ ਕਰੋ, ਮੈਂ ਉਸ ਨੂੰ ਧਰਮ ਦੀ ਭੈਣ ਬਣਾ ਲੈਂਦੀ ਹਾਂ ਤੇ ਖੁਦ ਉਸ ਦਾ ਡੋਲਾ ਲਿਆਵਾਂਗੀ। ਰਾਣੀ ਨੇ ਦੋ ਮਹੀਨਿਆਂ ਦੀ ਮੋਹਲਤ ਮੰਗ ਲਈ। ਰਾਜੇ ਨੇ ਹੁੰਗਾਰਾ ਭਰ ਦਿੱਤਾ, ਪਰ ਰਾਣੀ ਦੇ ਮਨ 'ਚ ਖੋਟ ਸੀ। ਉਹ ਵੈਂਗਣ ਸ਼ਹਿਜ਼ਾਦੀ ਨਾਲ ਈਰਖਾ ਕਰਨ ਲੱਗੀ। ਉਸਨੇ ਆਪਣੀ ਦਾਸੀ ਭੇਜ ਕੇ ਸ਼ਹਿਜ਼ਾਦੀ ਬਾਰੇ ਸਾਰੀ ਜਾਣਕਾਰੀ ਹਾਸਲ ਕੀਤੀ। ਦਾਸੀ ਨੇ ਰਾਣੀ ਨੂੰ ਦੱਸਿਆ ਕਿ ਵੈਂਗਣ ਸ਼ਹਿਜ਼ਾਦੀ ਪਰੀ ਹੈ। ਪਰੀਆਂ ਦੀ ਜਾਨ ਆਪਣੇ ਜਿਸਮ ਦੇ ਵਿੱਚ ਨਹੀਂ, ਕਿਸੇ ਬਾਹਰਲੀ ਵਸਤੂ 'ਚ ਹੁੰਦੀ ਹੈ। ਇਸ ਲਈ ਸ਼ਹਿਜ਼ਾਦੀ ਨੂੰ ਮਾਰਨਾ ਔਖਾ ਕੰਮ ਨਹੀਂ, ਆਪਾਂ ਉਹਨੂੰ ਮਾਰ ਨਹੀਂ ਸਕਦੇ।
ਤੇ ਰਾਣੀ ਜਾਣਨਾ ਚਾਹੁੰਦੀ ਸੀ ਕਿ ਵੈਂਗਣ ਸ਼ਹਿਜ਼ਾਦੀ ਦੀ ਜਾਨ ਕਿਸ ਵਸਤ ਦੇ ਵਿੱਚ ਹੈ। ਇਹ ਭੇਦ ਸਿਵਾਏ ਉਸ ਸ਼ਹਿਜ਼ਾਦੀ ਦੇ ਕੋਈ ਨਹੀਂ ਸੀ ਜਾਣਦਾ, ਪੁੱਛੇ ਤਾਂ ਪੁੱਛੇ ਕਿਸ ਤੋਂ। ਖੈਰ, ਇੱਕ ਦਿਨ ਰਾਣੀ ਨੇ ਆਪਣੀ ਦਾਸੀ ਨੂੰ ਨਾਲ ਲੈ ਕੇ ਉਸ ਸ਼ਹਿਜ਼ਾਦੀ ਦੇ ਬ੍ਰਾਹਮਣ ਦੇ ਘਰੇ ਗਈ। ਦੋਵੇਂ ਕਾਫੀ ਦੇਰ ਗੱਲਾਂ ਕਰਦੀਆਂ ਰਹੀਆਂ। ਰਾਣੀ ਨੇ ਸ਼ਹਿਜ਼ਾਦੀ ਦੇ ਰੂਪ ਦੀ ਮਹਿਮਾ ਕਰਕੇ ਉਸ ਨਾਲ ਹੇਜ ਵੀ ਜਤਾਇਆ। ਜਿਵੇਂ ਉਹ ਕਹਿੰਦੇ ਹੁੰਦੇ ਨਾ ਕਿ ਮਾਂ ਨਾਲੋਂ ਹੇਜਲੀ ਸੋ ਫੱਫੇ ਕੁੱਟਣੀ। ਤੇ ਦੁਪਹਿਰ ਵਕਤ ਜਦੋਂ ਵੈਂਗਣਾ ਆਰਾਮ ਕਰਨ ਦੇ ਲਈ ਮੰਜੇ ਤੇ ਲੇਟੀ ਤੇ ਰਾਣੀ ਨੇ ਮੰਤਰ ਮਾਰ ਕੇ ਉਸ ਨੂੰ ਬੇਸੁਰਤ ਕਰ ਦਿੱਤਾ। ਸ਼ਹਿਜ਼ਾਦੀ ਨਾ ਤਾਂ ਸੁੱਤਿਆਂ ਵਿੱਚ ਸੀ ਤੇ ਨਾ ਜਾਗਦਿਆਂ ਵਿੱਚ। ਤਾਂ ਰਾਣੀ ਨੇ ਇੱਕ ਜੰਤਰ ਵੈਂਗਣ ਸ਼ਹਿਜ਼ਾਦੀ ਦੀ ਛਾਤੀ ਤੇ ਰੱਖ ਕੇ ਪੁੱਛਿਆ, ਵੈਂਗਣਾ ਸ਼ਹਿਜ਼ਾਦੀ ਸੱਚ ਦੱਸੋ ਕਿੱਥੇ ਨੇ ਵੈਂਗਣਾ ਸ਼ਹਿਜ਼ਾਦੀ ਸੱਚ ਸੱਚ ਦੱਸ ਕਿੱਥੇ ਨੇ ਤੈਂਡੇ ਪ੍ਰਾਣ ਤੇ ਜਿੰਦੜੀ ਕਿਹਦੇ ਵੱਸ। ਇਹ ਪੋਇਟਰੀ 'ਚ ਲਿਖਿਆ, ਮਤਲਬ ਇਹ ਸ਼ਾਇਦ ਲਹਿੰਦੇ ਪੰਜਾਬ ਦੀ ਗਾਥਾ ਹੋਵੇ, ਕਿਸੇ ਨੇ ਲਿਖੀ ਹੋਵੇ। ਤੈਂਡੇ, ਤੈਂਡੇ ਲਫ਼ਜ਼ ਹੈ ਇਹਦੇ 'ਚ। ਵੈਂਗਣਾ ਸ਼ਹਿਜ਼ਾਦੀ ਸੱਚ ਸੱਚ ਦੱਸ ਕਿੱਥੇ ਨੇ ਤੈਂਡੇ ਪ੍ਰਾਣ ਤੇ ਜਿੰਦੜੀ ਕਿਹਦੇ ਵੱਸ। ਸ਼ਹਿਜ਼ਾਦੀ ਅਰਧ ਸੁਰਤੀ ਦੇ ਵਿੱਚ ਸੀਗੀ ਤੇ ਹਿਪਨੋਟਾਈਜ਼ ਹੋਈ ਸੀ ਜਾਣੀ, ਤੇ ਉਸ ਉੱਪਰ ਜਾਦੂ ਮੰਤਰ ਤੇ ਜੰਤਰ ਦਾ ਬਹੁਤਾ ਅਸਰ ਨਹੀਂ ਸੀ। ਉਹ ਰਾਣੀ ਦੀ ਨੀਤ ਤਾੜ ਗਈ ਤੇ ਉਸ ਨੂੰ ਕੁਰਾਹੇ ਪਾਉਣ ਲਈ ਧੀਮੇ ਜਿਹੇ ਸੁਰ 'ਚ ਬੋਲੀ ਕਿ ਮੇਰੇ ਪ੍ਰਾਣ ਤਾਂ ਤੇਰੇ ਪੁੱਤਰਾਂ 'ਚ ਨੇ, ਜਦੋਂ ਤੱਕ ਉਹ ਜਿਉਂਦੇ ਨੇ ਤੇ ਮੇਰਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਸੋ ਵੈਂਗਣ ਸ਼ਹਿਜ਼ਾਦੀ ਨੇ ਇਹ ਗੱਲ ਕਰੀ ਤਾਂ ਰਾਣੀ ਕਦੇ ਆਪਣੇ ਪੁੱਤਰਾਂ ਦਾ ਬੁਰਾ ਚਿਤਵ ਨਹੀਂ ਸੀ ਸਕਦੀ, ਇਸ ਲਈ ਉਹ ਕਦੇ ਉਸ ਦੀ ਜਾਨ ਉੱਤੇ ਹੂਲਾ ਨਹੀਂ ਕਰੇਗੀ। ਵੈਂਗਣਾ ਨੇ ਇਹ ਗੱਲ ਕਹਿ ਕੇ ਕਹਿ ਦਿੱਤੀ ਕਿ ਮੇਰੀ ਜਾਨ ਤੇਰੇ ਪੁੱਤਰਾਂ 'ਚ ਹੈ। ਜਿਵੇਂ ਕਹਿੰਦੇ ਹੁੰਦੇ ਨਾ ਕਿ ਕਈਆਂ ਦੀ ਜਾਨ ਤੋਤੇ 'ਚ ਹੈ। ਖੈਰ, ਰਾਣੀ ਨੇ ਇਹ ਭੇਦ ਲੈ ਕੇ ਆਪਣੇ ਮਹਿਲਾਂ 'ਚੋਂ ਵਾਪਸ ਆ ਗਈ ਤੇ ਅੱਧੀ ਰਾਤ ਵਕਤ ਰਾਣੀ ਨੇ ਆਪਣੇ ਵੱਡੇ ਪੁੱਤਰ ਦਾ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ। ਤੇ ਸਵੇਰੇ ਉਸਨੇ ਵੈਂਗਣਾ ਸ਼ਹਿਜ਼ਾਦੀ ਦੀ ਖਬਰ ਸੁਰਤ ਲੈਣ ਲਈ ਆਪਣੀ ਦਾਸੀ ਭੇਜੀ, ਪਰ ਵੈਂਗਣਾ ਸ਼ਹਿਜ਼ਾਦੀ ਤੇ ਚੰਗੀ ਭਲੀ ਮੰਜੇ ਤੇ ਲੇਟੀ ਸੀ ਤੇ ਉਸ ਨੂੰ ਤਾਂ ਕੋਈ ਅਸਰ ਨਹੀਂ ਸੀ ਹੋਇਆ, ਪਰ ਰਾਣੀ ਨੇ ਆਪਣਾ ਵੱਡਾ ਪੁੱਤ ਮਾਰ ਲਿਆ। ਦਾਸੀ ਨੇ ਰਾਣੀ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਉਸ ਨੂੰ ਤਾਂ ਕੁਛ ਵੀ ਨਹੀਂ ਹੋਇਆ। ਅਗਲੇ ਦਿਨ ਰਾਣੀ ਨੇ ਅੱਧੀ ਰਾਤ ਵੇਲੇ ਆਪਣੇ ਦੂਸਰੇ ਪੁੱਤਰ ਨੂੰ ਵੀ ਗਲਾ ਘੋਟ ਕੇ ਮਾਰ ਦਿੱਤਾ। ਸਵੇਰੇ ਦਾਸੀ ਸ਼ਹਿਜ਼ਾਦੀ ਨੂੰ ਵੇਖਣ ਗਈ ਤਾਂ ਉਹ ਉਵੇਂ ਦੀ ਉਵੇਂ ਨਰੋਈ ਮੰਜੇ ਤੇ ਲੇਟੀ ਪਈ ਸੀ। ਇਸ ਤਰ੍ਹਾਂ ਇੱਕ ਇੱਕ ਕਰਕੇ ਰਾਣੀ ਨੇ ਆਪਣੇ ਸੱਤੇ ਪੁੱਤਰ ਮਾਰ ਸੁੱਟੇ। ਈਰਖਾ ਨਾ ਫਿਰ। ਤੇ ਇਸੇ ਦੌਰਾਨ ਰਾਣੀ ਘਬਰਾ ਕੇ ਸੋਚਣ ਲੱਗੀ ਕਿ ਇਸ ਚੰਦਰੀ ਨੇ ਤਾਂ ਮੇਰੇ ਨਾਲ ਛਲ ਖੇਡਿਆ, ਹੁਣ ਮੈਂ ਹਰ ਹਾਲ ਇਹਦੀ ਜਾਨ ਲਵਾਂਗੀ। ਇਹ ਤਾਂ ਸੱਤੇ ਪੁੱਤਰ ਮਾਰ ਕੇ ਵੀ ਨਹੀਂ ਮਰੀ, ਇਹਦਾ ਮਤਲਬ ਇਹਨੇ ਮੈਨੂੰ ਝੂਠ ਬੋਲਿਆ। ਰਾਣੀ ਨੇ ਬੜੇ ਕਰੜੇ ਮੰਤਰ ਸਿੱਖੇ, ਮਾਂਦਰੀ ਤੋਂ ਕੁਝ ਗਹਿਰੇ ਅਸਰ ਵਾਲੇ ਜੰਤਰ ਤਿਆਰ ਕਰਾਏ ਤੇ ਫਿਰ ਇੱਕ ਦਿਨ ਸਵੇਰੇ ਸਵੇਰੇ ਉਹ ਵੈਂਗਣਾ ਸ਼ਹਿਜ਼ਾਦੀ ਨੂੰ ਮਿਲਣ ਵਾਸਤੇ ਨਿਕਲ ਗਈ। ਦੋਵਾਂ ਨੇ ਕਾਫੀ ਦੇਰ ਗੱਲਾਂ ਕੀਤੀਆਂ, ਇਕੱਠਿਆਂ ਖਾਣਾ ਖਾਧਾ ਤੇ ਫਿਰ ਵੈਂਗਣਾ ਜਦੋਂ ਆਰਾਮ ਕਰਨ ਲਈ ਲੰਮੀ ਪੈ ਗਈ ਤੇ ਰਾਣੀ ਨੇ ਤਕੜਾ ਮੰਤਰ ਪੜ੍ਹ ਕੇ ਵੈਂਗਣਾ ਨੂੰ ਬੇਸੁਰਤ ਕਰਕੇ ਉਸ ਤੋਂ ਪੁੱਛਿਆ, ਨੀ ਵੈਂਗਣ ਸ਼ਹਿਜ਼ਾਦੀ ਸੱਚੋ ਸੱਚ ਬੋਲ, ਕਿੱਥੇ ਤੈਂਡੇ ਪ੍ਰਾਣ ਨੇ ਤੇ ਤੇਰੀ ਜਿੰਦੜੀ ਕਿਹਦੇ ਕੋਲ?
ਤੇ ਜਾਦੂ ਟੂਣਾ ਕਰਨ ਵਾਲੀ ਵੈਂਗਣ ਸ਼ਹਿਜ਼ਾਦੀ ਦੀ ਆਪਣੇ ਮਨ ਉੱਤੇ ਪਕੜ ਢਿੱਲੀ ਹੋ ਗਈ ਜਾਦੂ ਟੂਣੇ ਕਾਰਨ। ਉਸਨੇ ਸੱਚੀ ਗੱਲ ਦੱਸੀ ਕਿ ਮੇਰੇ ਪ੍ਰਾਣ ਨੌ ਲੱਖੇ ਹਾਰ ਦੇ ਵਿੱਚ ਨੇ, ਉਸ ਹਾਰ ਨੂੰ ਕੰਠ ਵਿੱਚ ਪਹਿਨਦੇ ਸਾਰ ਹੀ ਮੇਰੇ ਪ੍ਰਾਣ ਨਿਕਲ ਜਾਣਗੇ। ਉਹ ਹਾਰ ਕਿੱਥੇ ਹੈ? ਤੇ ਵੈਂਗਣਾ ਕਹਿੰਦੀ, ਉਹ ਇੱਕ ਮੱਛੀ ਦੇ ਪੇਟ ਦੇ ਵਿੱਚ ਹੈ, ਜਿਸ ਦਾ ਅਗਲਾ ਧੜ ਉਦੀਏ ਰੰਗ ਦਾ ਤੇ ਪਿਛਲਾ ਅੱਧਾ ਹਰੇ ਰੰਗ ਦਾ। ਇਹ ਉਦੀਆ ਰੰਗ ਪਤਾ ਨਹੀਂ ਕਿਹੜਾ ਭਾਈ, ਖੈਰ। ਤੇ ਉਸਨੇ ਰਾਣੀ ਨੇ ਪੁੱਛਿਆ, ਉਹ ਮੱਛੀ ਕਿੱਥੇ ਰਹਿੰਦੀ ਹੈ? ਤਾਂ ਸ਼ਹਿਜ਼ਾਦੀ ਬੋਲੀ, ਇਸ ਜੰਗਲ ਤੋਂ ਪਾਰ ਨਦੀ ਦੇ ਵਿੱਚ ਇੱਕ ਵੱਡੇ ਪਿੱਪਲ ਦੇ ਹੇਠਾਂ ਰਹਿੰਦੀ ਹੈ। ਇਸ ਤਰ੍ਹਾਂ ਰਾਣੀ ਨੇ ਵੈਂਗਣਾ ਤੋਂ ਸਾਰੇ ਵੇਰਵੇ ਪੁੱਛ ਲਏ। ਫਿਰ ਉਹ ਮਹਿਲੀਂ ਪਰਤ ਆਈ ਤੇ ਝਿੱਗੀ ਮੰਜੀ ਲੈ ਕੇ ਲੰਮੀ ਪੈ ਗਈ। ਤੇ ਸ਼ਾਮੀ ਜਦੋਂ ਰਾਜਾ ਦਰਬਾਰ ਚੋਂ ਵਾਪਸ ਆਇਆ ਤਾਂ ਰਾਣੀ ਕਹਿਣ ਲੱਗੀ, ਮੈਂ ਸੂਲ ਮਰਨੀ ਆ, ਸੂਲ ਮਰਨੀ ਆ, ਵੀ ਮੇਰੇ ਸੂਲ ਉੱਠਦਾ, ਜਿਵੇਂ ਕਹਿੰਦੇ ਸੀ ਨਾ ਰਾਣੀ ਖਣ ਖਣਪੱਟੀ ਲੈ ਕੇ ਪੈ ਗਈ, ਉਵੇਂ ਕਹਿਣ ਲੱਗੀ ਮੈਂ ਸੂਲ ਮਰਨੀ ਆ, ਸੂਲ ਮਰਨੀ ਆ। ਰਾਜਾ ਕਹਿੰਦਾ, ਤੇਰਾ ਸੂਲ ਕਿਵੇਂ ਮੱਠਾ ਹੋਵਸੀ? ਉਹ ਕਹਿੰਦੀ, ਦੱਸਣ ਦਾ ਕੀ ਫਾਇਦਾ, ਤੁਹਾਡੇ ਤੋਂ ਕੰਮ ਨਹੀਂ ਹੋਵਸੀ। ਰਾਜਾ ਕਹਿੰਦਾ, ਮੈਂ ਤੇਰੀ ਹਰ ਖੁਆਇਸ਼ ਪੂਰੀ ਕਰਸਾਂ। ਇਹ ਲਹਿੰਦੇ ਪੰਜਾਬ ਦੀ ਕਹਾਣੀ ਹੈ ਵੈਸੇ, ਹੈ ਨਾ, ਪੋਠੋਹਾਰ ਇਲਾਕੇ ਦੀ। ਕਰਸਾਂ ਜਰਸਾਂ ਉੱਧਰ ਕਹਿੰਦੇ ਹੁੰਦੇ ਆ। ਤਾਂ ਫਿਰ ਉਹ ਮੈਨੂੰ ਨੌ ਲੱਖਾ ਹਾਰ ਕਢਵਾਓ ਜੋ ਉਦੀਏ ਤੇ ਹਰੇ ਰੰਗ ਦੀ ਮੱਛੀ ਦੇ ਪੇਟ ਦੇ ਵਿੱਚ ਹੈ। ਸੋ ਰਾਣੀ ਨੇ ਨੌ ਲੱਖੇ ਹਾਰ ਬਾਰੇ ਪੂਰੀ ਵਾਕਫੀਅਤ ਦਿੰਦਿਆਂ ਆਖਿਆ ਕਿ ਜਦੋਂ ਤੱਕ ਮੈਂ ਉਹ ਹਾਰ ਨਹੀਂ ਪਹਿਨ ਲਵਾਂਗੀ, ਮੇਰਾ ਸੂਲ ਮੱਠਾ ਨਹੀਂ ਹੋਣਾ। ਤੇ ਰਾਜੇ ਨੇ ਰਾਣੀ ਨੂੰ ਦੁਖਦਾਈ ਅਵਸਥਾ ਦੇ ਵਿੱਚ ਦੇਖ ਕੇ ਬੜਾ ਤਰਸ ਆਇਆ, ਕਿਉਂਕਿ ਉਹ ਵੀ ਜੋਰੂ ਕੇ ਗੁਲਾਮ ਹੁੰਦੇ ਰਾਜੇ ਵੀ। ਤੇ ਉਸਨੇ ਸੱਤਾਂ ਪੁੱਤਰਾਂ ਦੀ ਪਹਿਲੀ ਹੀ ਉਪਰੋਥਲੀ ਮੌਤ ਹੋ ਗਈ ਸੀ ਤੇ ਰਾਜੇ ਨੂੰ ਅਸਲ ਕਾਰਨਾਂ ਦਾ ਪਤਾ ਨਹੀਂ ਸੀ ਲੱਗਿਆ। ਉਹ ਤਾਂ ਇਹੋ ਸਮਝਦਾ ਸੀ ਕਿ ਬੱਚੇ ਕਿਸੇ ਬਿਮਾਰੀ ਨਾਲ ਮਰੇ ਨੇ। ਸੋ ਰਾਜੇ ਨੇ ਸ਼ਾਹੀ ਮਛੇਰੇ ਸੱਦੇ ਤੇ ਉਹਨਾਂ ਨੂੰ ਸਾਰੀ ਗੱਲ ਸਮਝਾ ਕੇ ਹੁਕਮ ਦਿੱਤਾ ਕਿ ਫਲਾਣੀ ਨਦੀ ਦੇ ਕੰਢੇ ਪਿੱਪਲ ਦੇ ਥੱਲੇ ਇੱਕ ਉਦੀ ਰੰਗ ਦੇ ਮੂੰਹ ਤੇ ਹਰੇ ਰੰਗ ਦੀ ਪਿੱਠ ਵਾਲੀ ਇੱਕ ਮੱਛੀ ਰਹਿੰਦੀ ਹੈ, ਉਸ ਦੇ ਪੇਟ ਦੇ ਵਿੱਚੋਂ ਇਹ ਨੌ ਲੱਖਾ ਹਾਰ ਹੈ, ਉਹ ਪੇਟ ਚੀਰ ਕੇ ਉਸ ਚੋਂ ਕੱਢੋ। ਤੇ ਮਛੇਰੇ ਜਾਲ ਵਿਛਾ ਕੇ ਕਈ ਦਿਨ ਬੈਠੇ ਰਹੇ। ਅਖੀਰ ਲੰਮੀ ਘਾਲਣ ਨਾਲ ਉਹਨਾਂ ਨੇ ਮੱਛੀ ਨੂੰ ਫੜ ਲਿਆ। ਪੇਟ ਚੀਰਨ ਤੇ ਉਸ ਵਿੱਚੋਂ ਨੌ ਲੱਖਾ ਹਾਰ ਨਿਕਲਿਆ, ਜੋ ਰਾਜੇ ਨੇ ਰਾਣੀ ਨੂੰ ਬੜੇ ਪਿਆਰ ਨਾਲ ਪੇਸ਼ ਕੀਤਾ। ਰਾਣੀ ਨੇ ਉਹ ਨੌ ਲੱਖਾ ਹਾਰ ਪਹਿਨਿਆ ਤੇ ਝਿੱਗੀ ਮੰਜੀ ਤੋਂ ਉੱਠ ਖੜ੍ਹੀ, ਕਿਉਂਕਿ ਮੰਜੀ ਮਤਲਬ ਝਿੱਗੀ ਮੰਜੀ ਕੋਈ ਇਸ ਤਰ੍ਹਾਂ ਦੀ ਹੋਊਗੀ ਨਾ, ਟੁੱਟੀ ਜਿਹੀ ਮੰਜੀ। ਇਹ ਵੀ ਇੱਕ ਨਿਸ਼ਾਨੀ ਸੀ ਕਿ ਜਨਾਨੀ ਜਦੋਂ ਰੁੱਸਦੀ ਹੈ ਤਾਂ ਫਿਰ ਇੱਦਾਂ ਦੇ ਖੇਖਣ ਕਰਦੀ ਹੈ ਨਾ। ਖੈਰ, ਵੈਂਗਣ ਸ਼ਹਿਜ਼ਾਦੀ ਨੇ ਜਿਸ ਦਿਨ ਮੰਤਰਾਂ ਤੇ ਜੰਤਰਾਂ ਦੇ ਅਸਰ ਹੇਠ ਅੱਧ ਸੁਰਤੀ ਦੇ ਵਿੱਚ ਆਪਣੀ ਮੌਤ ਦਾ ਰਹੱਸ ਰਾਣੀ ਨੂੰ ਦੱਸਿਆ, ਉਸੇ ਦਿਨ ਉਸਨੇ ਆਪਣੀ ਪਾਲਣਹਾਰੀ ਬ੍ਰਾਹਮਣੀ ਨੂੰ ਸਮਝਾਇਆ ਕਿ ਹੁਣ ਮੇਰੇ ਦਿਨ ਪੁੱਗਣ ਵਾਲੇ ਨੇ। ਜਦੋਂ ਮੈਂ ਪ੍ਰਾਣ ਤਿਆਗ ਦਿਆਂ, ਤੁਸੀਂ ਮੈਨੂੰ ਨਾ ਤਾਂ ਦੱਬਣਾ ਤੇ ਨਾ ਹੀ ਸਾੜਨਾ। ਮੈਨੂੰ ਨੁਹਾ ਧੁਆ ਕੇ ਸ਼ਿੰਗਾਰ ਕੇ ਪਲੰਘ 'ਤੇ ਲਟਾ ਦੇਣਾ ਤੇ ਉਹ ਪਲੰਘ ਘਣੇ ਸੰਗਣ ਦੇ ਵਿੱਚ, ਘਣੇ ਜੰਗਲ ਦੇ ਵਿੱਚ ਉੱਤਰੀ ਦਿਸ਼ਾ ਵੱਲ ਛੱਡ ਕੇ ਆਉਣਾ ਤੇ ਮੇਰੀ ਦੇਹ ਉੱਤੇ ਕੇਸੂ ਦੇ ਫੁੱਲ ਬਖੇਰ ਦੇਣਾ ਤੇ ਮੇਰਾ ਉਹ ਪਲੰਘ ਇੱਕ ਬਾਰਾਂਦਰੀ ਦੇ ਵਿੱਚ ਰੱਖਣਾ ਤਾਂ ਜੋ ਮੇਰੀ ਦੇਹ ਮੀਂਹ ਝੱਖੜ ਤੋਂ ਬਚੀ ਰਹੇ।
ਇਹ ਸਾਰੀ ਗੱਲ ਸਮਝਾ ਕੇ ਵੈਂਗਣਾ ਸ਼ਹਿਜ਼ਾਦੀ ਇੱਕ ਬਹੁਮੁੱਲਾ ਹੀਰਾ ਦਿੰਦਿਆਂ ਵੈਂਗਣਾ ਸ਼ਹਿਜ਼ਾਦੀ ਨੇ ਇੱਕ ਬਹੁਮੁੱਲਾ ਹੀਰਾ ਆਪਣੀ ਪਾਲਣਹਾਰ ਬ੍ਰਾਹਮਣੀ ਮਾਂ ਨੂੰ ਦਿੱਤਾ ਕਿ ਇਹ ਹੀਰਾ ਵੇਚ ਕੇ ਮੇਰੇ ਵਾਸਤੇ ਜੰਗਲ ਦੇ ਵਿੱਚ ਇੱਕ ਬੜੀ ਖੂਬਸੂਰਤ ਬਾਰਾਂਦਰੀ ਬਣਾਉਣੀ ਹੈ। ਸਾਰੀ ਗੱਲ ਸੁਣ ਕੇ ਬ੍ਰਾਹਮਣੀ ਦੀਆਂ ਅੱਖਾਂ ਅੱਥਰੂਆਂ ਨਾਲ ਭਰ ਗਈਆਂ। ਕੁਝ ਦਿਨ ਲੰਘੇ, ਬ੍ਰਾਹਮਣ ਉਹ ਹੀਰਾ ਵੇਚ ਕੇ ਜੰਗਲ ਦੇ ਅੰਦਰ ਬਾਹਰ ਇੱਕ ਸੁੰਦਰ ਉਸਨੇ ਬਾਰਾਂਦਰੀ ਬਣਾਉਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨਾਂ ਦੀ ਧੀ ਨੇ ਮਰਨਾ ਸੀ ਰਾ ਪਰੀ ਨੇ। ਜਿਸ ਵੇਲੇ ਉਸ ਦੁਸ਼ਟ ਰਾਣੀ ਨੇ ਨੌ ਲੱਖਾ ਹਾਰ ਪਹਿਨਿਆ, ਉਸੇ ਛਿਣ ਸ਼ਹਿਜ਼ਾਦੀ ਦੇ ਪ੍ਰਾਣ ਨਿਕਲ ਗਏ। ਬ੍ਰਾਹਮਣ ਤੇ ਬ੍ਰਾਹਮਣੀ ਦੋਨੇ ਬਹੁਤ ਰੋਏ। ਫਿਰ ਜਿਵੇਂ ਸ਼ਹਿਜ਼ਾਦੀ ਨੇ ਕਿਹਾ ਸੀ, ਬ੍ਰਾਹਮਣੀ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਉਹ ਦੋਵੇਂ ਕੁਝ ਲੋਕਾਂ ਨੂੰ ਨਾਲ ਲੈ ਕੇ ਵੈਂਗਣਾ ਸ਼ਹਿਜ਼ਾਦੀ ਨੂੰ ਜੰਗਲ ਵਿੱਚ ਬਣੀ ਬਾਰਾਂਦਰੀ 'ਚ ਛੱਡ ਆਏ। ਦੁਸ਼ਟ ਰਾਣੀ ਆਪਣੀ ਤਸੱਲੀ ਲਈ ਦਾਸੀ ਨੂੰ ਬ੍ਰਾਹਮਣੀ ਦੇ ਘਰ ਜਦੋਂ ਭੇਜਿਆ ਤਾਂ ਪੁੱਛ ਪ੍ਰਤੀਤ ਕਰੀ, ਪਤਾ ਲੱਗਿਆ ਰਾਣੀ ਨੂੰ ਸਾਰੀ ਗੱਲ ਦਾ ਕਿ ਸ਼ਹਿਜ਼ਾਦੀ ਤਾਂ ਮਰ ਗਈ ਹੈ, ਪਰ ਉਸ ਦਾ ਸੰਸਕਾਰ ਨਹੀਂ ਕੀਤਾ ਗਿਆ। ਉਸ ਦੀ ਦੇਹ ਜੰਗਲ ਦੀ ਉੱਤਰੀ ਦਿਸ਼ਾ ਵੱਲ ਇੱਕ ਪਲੰਘ ਉੱਤੇ ਸੰਭਾਲ ਕੇ ਰੱਖ ਦਿੱਤੀ ਗਈ। ਰਾਣੀ ਨੂੰ ਸਮਝ ਨਾ ਆਇਆ ਕਿ ਇਸ ਦੇ ਵਿੱਚ ਕੀ ਰਹੱਸ ਹੈ। ਉਸਨੇ ਸੋਚਿਆ ਕਿ ਸ਼ਾਇਦ ਪਰੀਆਂ ਦੀ ਲੋਥ ਨੂੰ ਐਵੇਂ ਹੀ ਜੰਗਲ ਦੇ ਵਿੱਚ ਖੁੱਲ੍ਹਾ ਛੱਡ ਕੇ ਆਉਂਦੇ ਹੋਣ। ਦਿਨ ਲੰਘਦੇ ਗਏ। ਇੱਕ ਦਿਨ ਰਾਜਾ ਸ਼ਿਕਾਰ ਖੇਡਣ ਜਾਣ ਲੱਗਾ ਤਾਂ ਦੁਸ਼ਟ ਰਾਣੀ ਨੇ ਉਸ ਨੂੰ ਵਰਜਿਆ, ਰਾਜਾ ਜੀ, ਉੱਤਰ ਦਿਸ਼ਾ ਵੱਲ ਭੁੱਲ ਕੇ ਨਾ ਜਾਣਾ, ਉਹ ਪਾਸਾ ਬਦਸ਼ਗਨਾ ਹੈ। ਸਾਡੇ ਤੇ ਪਹਿਲਾਂ ਹੀ ਮੁਸੀਬਤਾਂ ਦੇ ਪਹਾੜ ਟੁੱਟੇ ਨੇ, ਇਸ ਕਰਕੇ ਉੱਤਰ ਦਿਸ਼ਾ ਨਹੀਂ ਜਾਣਾ, ਕਿਉਂਕਿ ਉੱਧਰ ਉਹਦੀ ਲਾਸ਼ ਪਈ ਸੀਗੀ ਸ਼ਹਿਜ਼ਾਦੀ ਦੀ। ਰਾਜੇ ਨੇ ਰਾਣੀ ਨੂੰ ਪਲੋਸਿਆ ਤੇ ਕਿਹਾ, ਜਿਵੇਂ ਤੂੰ ਕਹੇਂਗੀ ਉਵੇਂ ਹੋਏਗਾ, ਤੇ ਉਸ ਦਿਸ਼ਾ ਵੱਲ ਉੱਕਾ ਨਾ ਗਿਆ। ਅਗਲੀ ਵਾਰ ਜਦੋਂ ਰਾਜਾ ਸ਼ਿਕਾਰ ਖੇਡਣ ਗਿਆ ਤਾਂ ਇੱਕ ਹਿਰਨ ਦਾ ਪਿੱਛਾ ਕਰਦਾ ਉਹ ਸਹਿਜ ਸੁਭਾਅ ਉੱਤਰੀ ਦਿਸ਼ਾ ਵੱਲ ਨਿਕਲ ਗਿਆ ਤੇ ਰਾਹੋਂ ਭਟਕ ਗਿਆ। ਹਾਰ ਹੁੱਟ ਕੇ ਉਹ ਇੱਕ ਛੰਭ ਦੇ ਕੰਢੇ ਆਰਾਮ ਕਰਨ ਲੱਗਾ ਤਾਂ ਉਸ ਨੂੰ ਦੂਰ ਇੱਕ ਬਾਰਾਂਦਰੀ ਦਿਖਾਈ ਦਿੱਤੀ। ਉਹ ਉੱਥੇ ਪੁੱਜ ਕੇ ਹੱਕਾ ਬੱਕਾ ਰਹਿ ਗਿਆ ਕਿ ਵੈਂਗਣ ਸ਼ਹਿਜ਼ਾਦੀ ਇੱਕ ਪਲੰਘ ਉੱਤੇ ਅਹਿਲ ਨਿਰਜੰਦ ਪਈ ਹੈ, ਜਿਵੇਂ ਘੂਕ ਸੁੱਤੀ ਪਈ ਹੋਵੇ। ਚਿਹਰੇ ਉੱਤੇ ਤਾਜ਼ੇ ਫੁੱਲਾਂ ਵਰਗੀ ਰੌਣਕ, ਅੱਖਾਂ ਭਾਵੇਂ ਮੁੰਦੀਆਂ ਹੋਈਆਂ ਸਨ, ਪਰ ਉਸ ਨਾਲ ਉਸ ਦੇ ਚਿਹਰੇ ਦੀ ਖਿੱਚ ਵੱਧ ਗਈ ਸੀ। ਘੂਕ ਸੁੱਤਾ ਹੁਸਨ, ਦੁਲਹਨ ਵਾਂਗ ਸਜੀ ਸਜਰੀ ਸ਼ਹਿਜ਼ਾਦੀ ਦੇ ਜਿਸਮ ਦੇ ਵਿੱਚੋਂ ਇੱਕ ਮਹਿਕ ਆ ਰਹੀ ਸੀ, ਜਿਵੇਂ ਉਹ ਮਾਸ ਦੀ ਨਹੀਂ ਚੰਨਣ ਚੰਦਨ ਦੀ ਬਣੀ ਹੋਵੇ। ਰਾਜਾ ਸਾਰਾ ਦਿਨ ਪਲੰਘ ਦੇ ਮੁੱਢ ਬੈਠਾ ਉਸ ਨੂੰ ਨਿਹਾਰਦਾ ਰਿਹਾ। ਉਸ ਨੂੰ ਜਾਪਿਆ ਕਿ ਸ਼ਾਇਦ ਉਹ ਹੁਣੇ ਜਾਗ ਪੈ ਗਈ। ਜਦੋਂ ਤਰਕਾਲਾਂ ਢਲਣ ਲੱਗੀਆਂ ਤਾਂ ਉਹ ਮਹਿਲਾਂ ਨੂੰ ਪਰਤ ਆਇਆ। ਇਹ ਸਿਲਸਿਲਾ ਉਸ ਦਾ ਕਈ ਮਹੀਨੇ ਜਾਰੀ ਰਿਹਾ। ਰਾਜਾ ਹਰ ਤੀਜੇ ਚੌਥੇ ਦਿਨ ਉਸ ਦੇ ਪ੍ਰੇਮ ਜਾਲ ਦੇ ਵਿੱਚ ਫਸਿਆ ਜੰਗਲ ਨੂੰ ਜਾਂਦਾ, ਸ਼ਹਿਜ਼ਾਦੀ ਨੂੰ ਘੂਕ ਸੁੱਤੀ ਵੇਖ ਕੇ ਨਿਹਾਰਦਾ ਤੇ ਫਿਰ ਘਰ ਪਰਤ ਆਉਂਦਾ। ਰਾਜ ਭਾਗ ਦੇ ਕੰਮ ਦੇ ਵਿੱਚ ਕਾਫੀ ਰੁੱਝਿਆ ਹੋਣ ਕਰਕੇ ਉਹ ਕੁਝ ਮਹੀਨੇ ਜਾ ਨਾ ਸਕਿਆ। ਬਾਅਦ ਦੇ ਵਿੱਚ ਜਦੋਂ ਗਿਆ ਤਾਂ ਕੀ ਵੇਖਿਆ ਕਿ ਪਲੰਘ ਦੇ ਉੱਤੇ ਸ਼ਹਿਜ਼ਾਦੀ ਦੇ ਨਾਲ ਇੱਕ ਬੱਚਾ ਲੇਟਿਆ ਹੋਇਆ ਹੱਥ ਪੈਰ ਮਾਰ ਰਿਹਾ। ਉਹ ਗੋਰਾ ਨਸ਼ੋਹ ਖੂਬਸੂਰਤ ਬੱਚਾ ਉਸਨੇ ਪਹਿਲਾਂ ਕਦੇ ਨਹੀਂ ਸੀ ਡਿੱਠਾ।
ਰਾਜੇ ਨੇ ਉਸ ਬੱਚੇ ਨੂੰ ਚੁੱਕ ਕੇ ਪਿਆਰ ਕੀਤਾ ਤੇ ਉਸ ਬੱਚੇ ਨਾਲ ਰਾਜਾ ਸਾਰਾ ਦਿਨ ਖੇਡਦਾ ਰਿਹਾ। ਸ਼ਾਮੀਂ ਬੱਚੇ ਨੂੰ ਸ਼ਹਿਜ਼ਾਦੀ ਕੋਲ ਲਟਾ ਕੇ ਮਹਿਲੀਂ ਵਾਪਸ ਪਰਤ ਆਇਆ ਤੇ ਸਾਰੀ ਰਾਤ ਉਸ ਦਾ ਧਿਆਨ ਬੱਚੇ 'ਚ ਰਿਹਾ। ਰਾਜਾ ਹਰ ਰੋਜ਼ ਨੇਮ ਨਾਲ ਬਾਰਾਂਦਰੀ ਜਾਂਦਾ ਤੇ ਸਾਰਾ ਦਿਨ ਬੱਚੇ ਨਾਲ ਖੇਡਦਾ ਰਹਿੰਦਾ, ਕਿਉਂਕਿ ਉਸਦੇ ਆਪਣੇ ਸੱਤ ਪੁੱਤਰ ਮਰ ਚੁੱਕੇ ਸੀ, ਸੋ ਬੱਚੇ ਦਾ ਮੋਹ ਸੀ ਉਸਨੂੰ। ਦਿਨ ਲੰਘਦੇ ਗਏ, ਹਫ਼ਤੇ ਮਹੀਨਿਆਂ 'ਚ ਬਦਲ ਗਏ, ਮਹੀਨੇ ਸਾਲਾਂ 'ਚ, ਤੇ ਹੁਣ ਬੱਚਾ ਗੱਲਾਂ ਕਰਨ ਜੋਗਾ ਹੋ ਗਿਆ। ਰਾਜਾ ਉਸ ਨਾਲ ਤੋਤਲੀਆਂ ਤੋਤਲੀਆਂ ਗੱਲਾਂ ਕਰਦਾ ਰਹਿੰਦਾ। ਇੱਕ ਦਿਨ ਰਾਜੇ ਨੇ ਬੱਚੇ ਤੋਂ ਪੁੱਛਿਆ ਕਿ ਬੱਚੇ, ਤੇਰੀ ਮਾਂ ਹਮੇਸ਼ਾ ਇਸ ਤਰ੍ਹਾਂ ਪਈ ਰਹਿੰਦੀ ਹੈ, ਕਦੇ ਜਾਗਦੀ ਵੀ ਹੈ? ਬੱਚੇ ਨੇ ਦੱਸਿਆ ਕਿ ਨਹੀਂ, ਉਹ ਰਾਤੀ ਮੇਰੇ ਨਾਲ ਲਾਡ ਮਲਾਰ ਕਰਦੀ ਹੈ। ਰਾਜੇ ਨੇ ਬੱਚੇ ਨੂੰ ਸਮਝਾਇਆ ਕਿ ਰਾਤੀ ਮਾਂ ਤੋਂ ਪੁੱਛੇ ਕਿ ਉਹ ਦਿਨੇ ਕਿਉਂ ਮਰ ਜਾਂਦੀ ਹੈ ਤੇ ਰਾਤ ਨੂੰ ਕਿਵੇਂ ਜਿੰਦਾ ਹੋ ਜਾਂਦੀ ਹੈ। ਰਾਜੇ ਨੇ ਜਿਵੇਂ ਬੱਚੇ ਨੂੰ ਸਮਝਾਇਆ ਸੀ, ਤਿਵੇਂ ਹੀ ਉਸਨੇ ਮਾਂ ਤੋਂ ਪੁੱਛਿਆ। ਸ਼ਹਿਜ਼ਾਦੀ ਨੇ ਪਹਿਲਾਂ ਤਾਂ ਬੱਚੇ ਨੂੰ ਟਾਲਿਆ, ਪਰ ਜਦੋਂ ਬੱਚਾ ਅੜੀ ਕਰ ਬੈਠਾ ਤਾਂ ਉਸਨੇ ਦੱਸਿਆ ਕਿ ਮੇਰੀ ਜਾਨ ਉਸ ਨੌ ਲੱਖੇ ਹਾਰ ਦੇ ਵਿੱਚ ਹੈ ਜੋ ਮੱਛੀ ਦੇ ਪੇਟ ਚੋਂ ਨਿਕਲਿਆ। ਜਦੋਂ ਰਾਣੀ ਉਸ ਨੂੰ ਦਿਨੇ ਪਹਿਨਦੀ ਹੈ ਤਾਂ ਮੈਂ ਪ੍ਰਾਣ ਤਿਆਗ ਦਿੰਦੀ ਹਾਂ, ਤੇ ਰਾਤੀ ਸੌਣ ਵੇਲੇ ਜਦੋਂ ਉਹ ਹਾਰ ਉਤਾਰ ਕੇ ਕਿਧਰੇ ਛੁਪਾ ਦਿੰਦੀ ਹੈ ਤਾਂ ਮੇਰੇ ਪ੍ਰਾਣ ਪਰਤ ਆਉਂਦੇ ਨੇ। ਅਗਲੇ ਦਿਨ ਜਦੋਂ ਰਾਜਾ ਬਾਰਾਂਦਰੀ ਦੇ ਵਿੱਚ ਆਇਆ ਤਾਂ ਬੱਚੇ ਨੇ ਉਸ ਨੂੰ ਨੌ ਲੱਖੇ ਹਾਰ ਦੀ ਅਸਲੀਅਤ ਦੱਸੀ। ਰਾਜੇ ਨੂੰ ਸਾਰੀ ਗੱਲ ਜਾਣ ਕੇ ਹੈਰਾਨੀ ਵੀ ਹੋਈ ਤੇ ਦੁੱਖ ਵੀ ਹੋਇਆ ਕਿ ਉਸ ਦੀ ਆਪਣੀ ਹੀ ਰਾਣੀ ਵੈਂਗਣਾ ਸ਼ਹਿਜ਼ਾਦੀ ਦੇ ਵੈਰ ਪਈ ਹੈ। ਪਰ ਕਿਉਂ? ਰਾਣੀ ਝਿੱਗੀ ਮੰਜੀ ਲੈ ਕੇ ਕਿਉਂ ਪੈ ਰਹੀ ਸੀ? ਕਿਵੇਂ ਉਸਨੇ ਦਰਿਆ ਦੇ ਵਿੱਚੋਂ ਵੈਂਗਣੀ ਮੱਛੀ ਉਚੇਰੀ ਕਿਉਂ ਮੰਗਵਾਈ? ਕਿਉਂ ਉਸ ਮੱਛੀ ਦੇ ਪੇਟ 'ਚੋਂ ਹਾਰ ਕਢਵਾ ਕੇ ਕੰਠ ਪਹਿਨਿਆ? ਸ਼ਹਿਜ਼ਾਦੀ ਨਾਲ ਕਿੰਨਾ ਸਾੜਾ ਤੇ ਵੈਰ ਕਿਉਂ ਹੈ ਉਸ ਦੀ ਰਾਣੀ ਦਾ? ਸੋ ਰਾਜੇ ਦੇ ਮਨ ਦੇ ਕਈ ਸੰਸੇ ਸੀ, ਉਹ ਸਾਹਮਣੇ ਹੋ ਗਏ। ਰਾਜੇ ਨੇ ਜਾਣ ਵੇਲੇ ਬੱਚੇ ਨੂੰ ਸਮਝਾਇਆ ਕਿ ਉਹ ਰਾਤੀ ਵੈਂਗਣਾ ਸ਼ਹਿਜ਼ਾਦੀ ਤੋਂ ਪੁੱਛੇ ਕਿ ਉਹ ਕਿਸ ਦਾ ਪੁੱਤਰ ਹੈ। ਤੇ ਰਾਤੀ ਜਦੋਂ ਸ਼ਹਿਜ਼ਾਦੀ ਦੇ ਵਿੱਚ ਪ੍ਰਾਣ ਆਏ ਤਾਂ ਬੱਚੇ ਨੇ ਮਾਂ ਤੋਂ ਪੁੱਛਿਆ ਕਿ ਮੇਰਾ ਪਿਓ ਕੌਣ ਹੈ? ਤੇ ਅਗਲੇ ਦਿਨ ਰਾਜਾ ਜਦੋਂ ਫਿਰ ਬਾਰਾਂਦਰੀ ਆਇਆ ਤਾਂ ਬੱਚੇ ਨੇ ਰਾਜੇ ਦੇ ਚਰਨ ਛੂੰਹਦੇ ਆਖਿਆ ਕਿ ਮੇਰੀ ਮਾਂ ਕਹਿੰਦੀ ਹੈ ਮੈਂ ਤੁਹਾਡਾ ਪੁੱਤਰ ਹਾਂ। ਰਾਜੇ ਨੇ ਉਸ ਬੱਚੇ ਨੂੰ ਚੁੰਮਿਆ ਤੇ ਛਾਤੀ ਨਾਲ ਲਗਾ ਲਿਆ ਤੇ ਲਾਡਦਿਆਂ ਹੋਇਆਂ ਉਸ ਨੂੰ ਪੁੱਛਿਆ, ਹੋਰ ਸ਼ਹਿਜ਼ਾਦੀ ਨੇ ਕੀ ਦੱਸਿਆ ਤੇਰੀ ਮਾਂ ਨੇ? ਉਹ ਬੱਚਾ ਕਹਿਣ ਲੱਗਾ ਕਿ ਮੇਰੀ ਮਾਂ ਇਹ ਵੀ ਕਹਿੰਦੀ ਹੈ ਕਿ ਰਾਣੀ ਨੇ ਹੀ ਤੁਹਾਡੇ ਸੱਤੇ ਪੁੱਤਰ ਇੱਕ ਇੱਕ ਕਰਕੇ ਮਾਰੇ ਨੇ। ਜੇ ਉਸ ਨੂੰ ਪਤਾ ਲੱਗਾ ਕਿ ਮੈਂ ਤੁਹਾਡਾ ਪੁੱਤਰ ਹਾਂ ਤਾਂ ਮੈਨੂੰ ਵੀ ਮਰਵਾ ਦੇਵੇਗੀ। ਸੋ ਬੱਚੇ ਨੇ ਇੱਕ ਇੱਕ ਕਰਕੇ ਉਸ ਨੂੰ ਸਭ ਗੱਲਾਂ ਦੱਸੀਆਂ ਜੋ ਉਸਨੇ ਮਾਂ ਤੋਂ ਸੁਣੀਆਂ ਸਨ। ਰਾਜਾ ਇਹ ਸੱਚ ਸੁਣ ਕੇ ਭੜਕ ਉੱਠਿਆ। ਉਸਨੇ ਦੁਸ਼ਟ ਰਾਣੀ ਦਾ ਜਿਵੇਂ ਸਾਰੇ ਪਾਜ ਰਾਜੇ ਦੇ ਅੱਗੇ ਉਘੜ ਗਏ, ਤਿਵੇਂ ਤਿਵੇਂ ਰਾਜੇ ਨੂੰ ਰਾਣੀ ਨਾਲ ਨਫ਼ਰਤ ਹੁੰਦੀ ਗਈ। ਰਾਜੇ ਨੇ ਬੱਚੇ ਨੂੰ ਆਖਿਆ ਕਿ ਉਹ ਆਪਣੀ ਮਾਂ ਤੋਂ ਰਾਤੀ ਪੁੱਛੇ ਕਿ ਦੁਸ਼ਟ ਰਾਣੀ ਤੋਂ ਉਹ ਨੌ ਲੱਖਾ ਹਾਰ ਕਿਵੇਂ ਹਾਸਲ ਕੀਤਾ ਜਾ ਸਕਦਾ, ਕਿਉਂ ਜੋ ਉਸ ਨੌ ਲੱਖੇ ਹਾਰ ਦੇ ਵਿੱਚ ਮਣਕੇ ਬਿਖਰ ਕੇ ਪੈਰਾਂ ਹੇਠ ਰੁਲ ਜਾਣ ਅਤੇ ਅੱਗ ਦੇ ਵਿੱਚ ਸੁੱਟ ਜਾਣ, ਤਾਂ ਸ਼ਹਿਜ਼ਾਦੀ ਦੇ ਮੁੜ ਪ੍ਰਾਣ ਕਦੇ ਵਾਪਸ ਨਹੀਂ ਆ ਸਕਦੇ। ਅਤੇ ਉਸ ਰਾਤ ਬੱਚੇ ਨੇ ਆਪਣੀ ਮਾਂ ਤੋਂ ਸਾਰੀਆਂ ਗੱਲਾਂ ਪੁੱਛੀਆਂ ਅਤੇ ਅਗਲੀ ਸਵੇਰ ਜਦੋਂ ਰਾਜਾ ਫਿਰ ਬਾਰਾਂਦਰੀ ਆਇਆ ਤਾਂ ਬੱਚੇ ਨੇ ਸਾਰੀਆਂ ਗੱਲਾਂ ਦੱਸੀਆਂ ਕਿ ਮੇਰੀ ਮਾਂ ਕਹਿੰਦੀ ਹੈ ਕਿ ਉਸ ਤੋਂ ਉਹਦੇ ਤੋਂ ਮੈਂ ਹੀ ਹਾਰ ਲੈ ਸਕਦਾ, ਤੁਸੀਂ ਸ਼ਾਮੀ ਘਰ ਵਾਪਸ ਜਾਣ ਵੇਲੇ ਮੈਨੂੰ ਨਾਲ ਲੈ ਜਾਣਾ। ਸ਼ਾਮੀ ਰਾਜਾ ਬੱਚੇ ਨੂੰ ਨਾਲ ਲੈ ਕੇ ਆਪਣੇ ਮਹਿਲ ਆਇਆ ਅਤੇ ਦੁਸ਼ਟ ਰਾਣੀ ਨੂੰ ਕਹਿਣ ਲੱਗਾ ਕਿ ਇਹ ਬੱਚਾ ਮੈਨੂੰ ਜੰਗਲ 'ਚ ਰੋਂਦਾ ਮਿਲਿਆ, ਇਹ ਪਿਆਰਾ ਬੱਚਾ ਪਤਾ ਨਹੀਂ ਕਿਸ ਦਾ ਹੈ, ਮੈਂ ਇਹਨੂੰ ਰੱਬ ਦਾ ਰੂਪ ਸਮਝ ਕੇ ਘਰ ਲੈ ਆਇਆ, ਮੈਂ ਇਸ ਨੂੰ ਆਪਣਾ ਮਤਵੰਨਾ ਪੁੱਤਰ ਬਣਾਵਾਂਗਾ, ਮੇਰੇ ਮਗਰੋਂ ਇਹ ਤਖਤ ਤਾਜ ਦਾ ਵਾਰਸ ਹੋਏਗਾ। ਦੁਸ਼ਟ ਰਾਣੀ ਇਹ ਗੱਲ ਸੁਣ ਕੇ ਬੜੀ ਘਬਰਾਈ। ਉਸ ਦੇ ਮਨ 'ਚ ਕਈ ਤਰ੍ਹਾਂ ਦੇ ਸੰਸੇ ਸੀ ਕਿ ਮੈਂ ਅਜੇ ਬਾਂਝ ਨਹੀਂ ਹੋਈ, ਮੈਂ ਹੋਰ ਬੱਚਾ ਜੰਮ ਸਕਦੀ ਹਾਂ, ਆਪਣੀ ਕੁੱਖੋਂ ਮੈਂ ਤੁਹਾਨੂੰ ਬੱਚਾ ਜਣ ਕੇ ਦਿਆਂਗੀ, ਉਹ ਤੁਹਾਡੇ ਤਖਤ ਦਾ ਅਸਲੀ ਵਾਰਸ ਬਣੇਗਾ। ਇਸ ਬੇਗਾਨੇ ਬੱਚੇ ਨੂੰ ਜਿਹਦਾ ਕੋਈ ਥਹੁ ਪਤਾ ਨਹੀਂ, ਤੁਸੀਂ ਕਿਉਂ ਆਪਣਾ ਪੁੱਤਰ ਬਣਾ ਰਹੇ ਹੋ? ਅਤੇ ਰਾਜਾ ਅਤੇ ਰਾਣੀ ਦੋਵੇਂ ਇਸ ਗੱਲ ਨੂੰ ਲੈ ਕੇ ਝਗੜਦੇ ਰਹੇ। ਰਾਜਾ ਦਾ ਦ੍ਰਿੜ ਇਰਾਦਾ ਵੇਖ ਕੇ ਰਾਣੀ ਨੇ ਸੋਚਿਆ ਕਿ ਕਿਉਂ ਨਾ ਉਹ ਪਹਿਲੇ ਬੱਚਿਆਂ ਦੀ ਤਰ੍ਹਾਂ ਇਸ ਬੱਚੇ ਨੂੰ ਵੀ ਜ਼ਹਿਰ ਦੇ ਕੇ ਮਾਰ ਦੇਵੇ। ਰਾਣੀ ਫਿਰ ਉੱਪਰੋਂ ਉੱਪਰੋਂ ਮਿੱਠੀ ਬਣ ਕੇ ਕਹਿਣ ਲੱਗੀ, ਰਾਜਨ, ਜਿਵੇਂ ਤੁਹਾਡਾ ਹੁਕਮ ਸਿਰ ਮੱਥੇ, ਜੋ ਤੁਹਾਡੀ ਰਜ਼ਾ ਉਹੀ ਮੇਰੀ ਇੱਛਾ। ਅਤੇ ਉਸ ਫਿਰ ਬੱਚੇ ਨੂੰ ਉੱਪਰੋਂ ਉੱਪਰੋਂ ਪਿਆਰ ਜਤਲਾਉਣ ਲੱਗੀ ਅਤੇ ਰਾਜਾ ਆਰਾਮ ਕਰਨ ਲਈ ਲੰਮਾ ਪੈ ਗਿਆ। ਥੋੜ੍ਹੀ ਦੇਰ ਬਾਅਦ ਰਾਣੀ ਨੇ ਦੁੱਧ ਦੇ ਵਿੱਚ ਜ਼ਹਿਰ ਘੋਲ ਕੇ ਬੱਚੇ ਨੂੰ ਪੀਣ ਲਈ ਦਿੰਦਿਆਂ ਆਖਿਆ, ਲੈ ਬੱਚਾ, ਦੁੱਧ ਪੀ ਲੈ, ਮੈਂ ਬਲਿਹਾਰੀ। ਪਰ ਉਹ ਬੱਚਾ ਕਹਿਣ ਲੱਗਾ, ਪਰ ਮੈਨੂੰ ਪਹਿਲਾਂ ਇਹ ਗਲੇ ਦਾ ਹਾਰ ਵਿਖਾ, ਕਿੰਨਾ ਖੂਬਸੂਰਤ ਹੈ, ਮਣਕੇ ਕਿੱਡੇ ਸੋਹਣੇ ਨੇ। ਬੱਚੇ ਨੇ ਗਲੇ ਵੱਲ ਹੱਥ ਵਧਾਇਆ। ਰਾਣੀ ਨੇ ਬੱਚੇ ਨੂੰ ਬੜਾ ਟਾਲਿਆ, ਦੂਜਾ ਹਾਰ ਦੇ ਕੇ ਉਸ ਨੂੰ ਵਰਚਾਉਣਾ ਚਾਹਿਆ, ਪਰ ਬੱਚੇ ਦੀ ਇੱਕੋ ਅੜੀ ਸੀ, ਦੁੱਧ ਤਾਂ ਪੀਸਾਂ ਜੇ ਪਹਿਲਾਂ ਇਹ ਹਾਰ ਵਿਖਾਸੋ। ਅਤੇ ਅਖੀਰ ਰਾਣੀ ਨੇ ਮਜਬੂਰ ਹੋ ਕੇ ਨੌ ਲੱਖਾ ਹਾਰ ਬੱਚੇ ਦੇ ਹੱਥ ਦੇ ਦਿੱਤਾ। ਹਾਰ ਪਕੜਦਿਆਂ ਹੀ ਸਾਰ ਬੱਚਾ ਇੱਕੋ ਸਾਹੇ ਜੰਗਲ ਵੱਲ ਦੌੜ ਪਿਆ ਅਤੇ ਗੋਲੀਆਂ ਬੱਚੇ ਦੇ ਪਿੱਛੇ ਦੌੜੀਆਂ, ਪਰ ਬੱਚੇ ਵਿੱਚ ਤਾਂ ਜਿਵੇਂ ਸੱਤ ਘੋੜਿਆਂ ਦਾ ਜ਼ੋਰ ਆ ਗਿਆ ਹੋਵੇ, ਉਹ ਤੇਜ਼ੀ ਨਾਲ ਮਹਿਲਾਂ ਦੇ ਵਿੱਚੋਂ ਬਾਹਰ ਨਿਕਲ ਗਿਆ। ਰਾਜੇ ਨੂੰ ਜਦੋਂ ਇਸ ਗੱਲ ਦੀ ਖਬਰ ਹੋਈ ਤਾਂ ਉਸਨੇ ਪਹਿਰੇਦਾਰਾਂ ਨੂੰ ਬੱਚੇ ਦਾ ਪਿੱਛਾ ਕਰਨ ਤੋਂ ਰੋਕ ਦਿੱਤਾ ਅਤੇ ਖੁਦ ਵੀ ਘੋੜੇ 'ਤੇ ਸਵਾਰ ਹੋ ਕੇ ਜੰਗਲ ਵੱਲ ਨੂੰ ਨਿਕਲ ਗਿਆ। ਰਾਹ ਦੇ ਵਿੱਚ ਉਸਨੇ ਉਸ ਬੱਚੇ ਨੂੰ ਵੀ ਘੋੜੇ 'ਤੇ ਚੜ੍ਹਾ ਲਿਆ ਅਤੇ ਦੋਵੇਂ ਪਿਓ ਪੁੱਤਰ ਉਹ ਨੌ ਲੱਖਾ ਹਾਰ ਲੈ ਕੇ ਸ਼ਹਿਜ਼ਾਦੀ ਕੋਲ ਪਹੁੰਚ ਗਏ। ਬੱਚੇ ਨੇ ਮਾਂ ਦੇ ਗਲੇ ਵਿੱਚ ਉਹ ਹਾਰ ਪਾ ਦਿੱਤਾ। ਸ਼ਹਿਜ਼ਾਦੀ ਵਿੱਚ ਉਸੇ ਪਲ ਪ੍ਰਾਣ ਪਰਤ ਆਏ ਅਤੇ ਮੁੜ ਉਹ ਮੁਸ਼-ਮੁਸ਼ ਕਰਦੀ ਉੱਠ ਬੈਠੀ। ਪਹਿਲਾਂ ਨਾਲੋਂ ਵੀ ਵੱਧ ਸੋਹਣੀ, ਚਿਹਰਾ ਗੁਲਾਬ ਵਾਂਗ ਭਖਦਾ, ਬਦਾਮੀ ਅੱਖਾਂ ਦੀ ਖੁਮਾਰੀ। ਰਾਜੇ ਨੂੰ ਸਾਹਮਣੇ ਵੇਖ ਕੇ ਉਹ ਉਸ ਦੇ ਕਦਮਾਂ 'ਤੇ ਡਿੱਗ ਪਈ। ਰਾਜਾ ਵੈਂਗਣਾ ਸ਼ਹਿਜ਼ਾਦੀ ਨੂੰ ਅਤੇ ਬੱਚੇ ਨੂੰ ਲੈ ਕੇ ਆਪਣੇ ਮਹਿਲੀਂ ਆਇਆ ਅਤੇ ਦੁਸ਼ਟ ਰਾਣੀ ਨੂੰ ਵੇਖਦੇ ਸਾਰ ਜਿਵੇਂ ਸਕਤਾ ਮਾਰ ਗਿਆ। ਉਸਨੇ ਆਪਣਾ ਗੁਨਾਹ ਕਬੂਲ ਕਰ ਲਿਆ। ਦੁਸ਼ਟ ਰਾਣੀ ਨੂੰ ਕੀਤੇ ਦਾ ਫਲ ਦੇਣ ਲਈ ਰਾਜੇ ਨੇ ਸੱਪਾਂ ਅਤੇ ਠੂੰਹਿਆਂ ਨਾਲ ਭਰੇ ਇੱਕ ਸੁੱਕੇ ਖੂਹ ਦੇ ਵਿੱਚ ਸੁਟਵਾ ਦਿੱਤਾ।
ਰਾਜਾ ਅਤੇ ਸ਼ਹਿਜ਼ਾਦੀ ਕਈ ਵਰ੍ਹੇ ਆਨੰਦ ਨਾਲ ਰਹੇ ਅਤੇ ਜਦੋਂ ਰਾਜਾ ਮਰ ਗਿਆ ਤਾਂ ਵੈਂਗਣਾ ਸ਼ਹਿਜ਼ਾਦੀ ਨੇ ਫਿਰ ਵੈਂਗਣ ਦੇ ਕਿਸੇ ਬੂਟੇ ਦੇ ਵਿੱਚ ਜਾ ਕੇ ਪਨਾਹ ਲੈ ਲਈ। ਸੋ ਇਹ ਕਹਾਣੀ ਆ ਵੈਂਗਣਾ ਸ਼ਹਿਜ਼ਾਦੀ। ਵੈਸੇ ਇੱਕ ਤਰੀਕੇ ਨਾਲ ਇਹ ਮਰਦ ਪ੍ਰਧਾਨ ਸਮਾਜ ਦੀ ਕਹਾਣੀ ਵੀ ਹੈ, ਕਿਉਂਕਿ ਜਿਸ ਤਰ੍ਹਾਂ ਰਾਜਿਆਂ ਨੂੰ ਖੁੱਲ੍ਹ ਹੈ, ਭਾਵੇਂ ਪਟਿਆਲੇ ਵਾਲਾ ਹੋਵੇ ਭਾਵੇਂ ਹੋਰ, ਸੋ ਇੱਕ ਤਰੀਕੇ ਨਾਲ ਜਿਹੜੀ ਰਾਜਾਸ਼ਾਹੀ ਹੈ, ਧਰਮ ਵੀ ਉਸ ਨੂੰ ਸਪੋਰਟ ਕਰਦਾ ਕਿ ਰਾਜਾ ਭਾਵੇਂ ਸੱਤ ਵਿਆਹ ਕਰਾਵੇ ਭਾਵੇਂ ਸੱਤਰ, ਕੋਈ ਫਰਕ ਨਹੀਂ। ਇੱਕ ਤਾਂ ਇਸ ਦੇ ਵਿੱਚ ਉਹ ਲੌਜਿਕ ਨਿਕਲਦਾ। ਤੁਸੀਂ ਵੇਖੋ ਕਿ ਰਾਣੀ ਦੇ ਸੱਤ ਪੁੱਤਰ ਨੇ, ਉਹਦੇ ਹੁੰਦਿਆਂ ਉਹ ਫਿਰ ਦੂਸਰੇ ਕਿਸੇ ਦੇ ਸੁਹੱਪਣ ਦਾ ਕਾਇਲ ਹੁੰਦਾ। ਜਦੋਂ ਇਸ ਤਰ੍ਹਾਂ ਦੋ ਦੋ ਚਾਰ ਚਾਰ ਪਤਨੀਆਂ ਹੋਣਗੀਆਂ ਤਾਂ ਸਮੱਸਿਆ ਤਾਂ ਛਿੜੇਗੀ। ਇਹਦੇ ਵਿੱਚ ਇੱਕ ਤਾਂ ਮਰਦ ਪ੍ਰਧਾਨ ਸਮਾਜ ਦੀ ਆਪਣੀ ਜਿੱਦ ਹੈ, ਭਾਵੇਂ ਉਹ ਜਿਹੜੀ ਰਾਣੀ ਸੀ ਉਸਨੇ ਆਪਣਾ ਹਕੂਕ ਕਾਇਮ ਰੱਖਣ ਵਾਸਤੇ ਆਪਣੇ ਸੱਤ ਪੁੱਤਰ ਵੀ ਮਾਰੇ। ਉਹਦੇ 'ਚ ਇਹ ਲੌਜਿਕ ਹੈ, ਜਿਵੇਂ ਉਹ ਕਹਿੰਦੇ ਆ ਨਾ ਕਿ ਸੌਕਣ ਦੇ ਸੁਕਾਧੇ ਸੱਤ ਢੋਡੇ ਖਾਧੇ। ਜਿਹੜਾ ਸੌਕਣ ਪਣਾਣਾ ਉਹ ਵੀ ਬਹੁਤ ਖਤਰਨਾਕ ਹੈ। ਮਤਲਬ ਉਹਦੇ 'ਚ ਦੱਸਿਆ ਗਿਆ ਕਿ ਸੌਕਣ ਤਾਂ ਮਿੱਟੀ ਦੀ ਵੀ ਮਾਨ ਨਹੀਂ ਹੁੰਦੀ। ਇਸ ਕਰਕੇ ਉਹ ਜਿਹੜੀ ਦੱਖਣੀ ਏਸ਼ੀਆ ਨਹੀਂ, ਪੂਰੀ ਦੁਨੀਆ 'ਚ ਹੀ ਇਹ ਚੀਜ਼ਾਂ ਨੇ ਕਿ ਔਰਤ ਕਦੇ ਨਹੀਂ ਚਾਹੁੰਦੀ ਕਿ ਉਸਦਾ ਹਕੂਕ, ਉਸਦਾ ਘਰ ਜਾਂ ਉਸਦਾ ਪਰਿਵਾਰ ਜਾਂ ਪਤੀ ਵੰਡਿਆ ਜਾਵੇ। ਇਸ ਕਰਕੇ ਉਹ ਇੱਕ ਸੌਕਣ ਦਾ ਸਾੜਾ ਵੀ ਇਸ ਦੇ ਵਿੱਚ ਹੈ। ਤੀਸਰਾ, ਉਹ ਬੱਚੇ ਦੀ ਜਿਹੜੀ ਜੁਗਤ ਹੈ, ਹੈ ਨਾ, ਕਿ ਉਸ ਬੱਚੇ ਨੇ ਜੋ ਹੌਸਲਾ ਕੀਤਾ ਅਤੇ ਕਿਵੇਂ ਛੋਟੀ ਉਮਰ ਦੇ ਵਿੱਚ ਉਸਨੇ ਉਸ ਰਾਜੇ ਦੀ ਰਾਣੀ ਤੋਂ ਆਪਣੀ ਮਾਂ ਲਈ ਹਾਰ ਵਾਪਸ ਲਿਆਂਦਾ। ਦੂਸਰਾ ਇਸ ਦੇ ਵਿੱਚ ਐਂਟਰਟੇਨ ਹੈ, ਕਿਤੇ ਨਾ ਕਿਤੇ ਇਹ ਚੀਜ਼ਾਂ ਨੇ ਕਿ ਇਹਦੇ ਵਿੱਚ ਉਹ ਸੌਕਣ, ਹਾਲਾਂਕਿ ਉਹਦਾ ਕਸੂਰ ਕੋਈ ਨਹੀਂ ਹੈ, ਉਹ ਸੱਤ ਪੁੱਤਰਾਂ ਦੀ ਮਾਂ ਆ, ਅਤੇ ਕਿਤੇ ਨਾ ਕਿਤੇ ਰਾਜੇ ਨੂੰ ਵੀ ਸੰਗ ਸ਼ਰਮ ਚਾਹੀਦੀ ਹੈ। ਅਤੇ ਫਿਰ ਉਹ ਸਿਰਫ ਆਪਣੇ ਕਾਮ ਵਾਸਨਾ ਦੇ ਕਰਕੇ ਹੀ, ਹਾਲਾਂਕਿ ਉਸਨੂੰ ਰਾਜ ਭਾਗ ਦੀ ਕੋਈ ਜ਼ਰੂਰਤ ਨਹੀਂ ਹੈ ਜਾਂ ਉਸਨੂੰ ਵਾਰਸ ਪੈਦਾ ਕਰਨ ਲਈ ਦੂਸਰੇ ਵਿਆਹ ਦੀ ਜ਼ਰੂਰਤ ਨਹੀਂ ਹੈ, ਸਿਰਫ ਆਪਣੀ ਹੈਂਕੜ ਜਾਂ ਆਪਣੇ ਹਉਮੈ ਜਾਂ ਆਪਣੇ ਸਵਾਦ ਦੇ ਵਾਸਤੇ ਉਹ ਸੌਕਣ ਲਿਆਉਣਾ ਚਾਹੁੰਦਾ, ਪਰ ਉਸ ਦੇ ਵਿੱਚ ਦੋਸ਼ੀ ਉਹੀ ਔਰਤ ਬਣਦੀ ਹੈ। ਅਤੇ ਇਸ ਕਰਕੇ ਰਾਜਨ ਸੈਣੀ ਸਾਹਿਬ ਕਹਿੰਦੇ ਹੁਣ ਵੈਂਗਣ ਕੱਟ ਕੇ ਦੇਖਿਆ ਕਰਨਗੇ, ਖਰੇ ਕੋਈ ਵੈਂਗਣਾ ਸ਼ਹਿਜ਼ਾਦੀ ਨਾ ਨਿਕਲ ਆਵੇ ਵਿੱਚੋਂ। ਐਡਵੋਕੇਟ ਸਾਹਿਬ ਨਹੀਂ, ਉਹਦੇ 'ਚ ਵੀ ਕਿਤੇ ਨਾ ਕਿਤੇ ਮਤਲਬ ਜਿਹੜਾ ਹੈ ਨਾ ਵੀ ਮਤਲਬ ਜੇ ਤੁਸੀਂ ਕੋਈ ਚੀਜ਼ ਕੱਟਦੇ ਹੋ ਨਾ, ਕੋਮਲਤਾ ਹੋਣੀ ਚਾਹੀਦੀ ਹੈ, ਹੈ ਨਾ, ਕਿ ਮਤਲਬ ਹੁਣ ਸਪੋਜ਼ ਕਰੋ ਤੁਸੀਂ ਜ਼ੋਰ ਨਾਲ ਕੱਟ ਦਿਓ, ਵਿੱਚ ਉਹਦੇ ਹੁਣ ਐਡੇ ਐਡੇ ਸੁੰਡ, ਅਤੇ ਜਦੋਂ ਵੱਢਿਆ ਜਾਵੇ ਤਾਂ ਅਲਕਤ ਆਉਂਦੀ ਹੈ ਨਾ। ਸੋ ਇਸ ਕਰਕੇ ਇਹਦੇ 'ਚ ਇਹ ਹੈ ਕਿ ਸਹਿਜ ਅਵਸਥਾ ਚਾਹੀਦੀ ਹੈ, ਜੋ ਉਹ ਮਤਲਬ ਵੈਂਗਣਾ ਸ਼ਹਿਜ਼ਾਦੀ ਉਹ 'ਚੋਂ ਨਿਕਲੀ। ਇਹ ਤਾਂ ਇੱਕ ਚਲੋ ਸਸਪੈਂਸ ਪੈਦਾ ਕੀਤੀ ਹੈ। ਇਹ ਅੱਜ ਕੱਲ੍ਹ ਵੀ ਇਹ ਚੀਜ਼ਾਂ ਚੱਲਦੀਆਂ ਨੇ ਕਿ ਉਹਦੇ ਵਿੱਚ ਇੱਕ ਦਿਲਚਸਪੀ ਪੈਦਾ ਕੀਤੀ ਹੈ, ਪਰ ਇਹਦੇ 'ਚ ਮੁੱਖ ਤੌਰ 'ਤੇ ਔਰਤ ਨੂੰ ਹੀ ਭੰਡਿਆ ਗਿਆ ਮਰਦ ਸਮਾਜ ਵੱਲੋਂ। ਪਰ ਇਹਦੇ 'ਚ ਮੈਂ ਸਮਝਦਾ ਕਿ ਛਿੱਤਰ ਪੌਲਾ ਤਾਂ ਰਾਜੇ ਦਾ ਹੋਣਾ ਚਾਹੀਦਾ। ਚਲੋ ਵੈਂਗਣਾ ਸ਼ਹਿਜ਼ਾਦੀ ਸੀ, ਉਹ ਕਿਸੇ ਹੋਰ ਕੁਆਰੇ ਰਾਜੇ ਨਾਲ ਵਿਆਹ ਕਰ ਲੈਂਦੀ ਫਿਰ ਤਾਂ ਠੀਕ ਸੀ। ਇਹਨੂੰ ਭੜੂਏ ਨੂੰ ਕਿਹਨੇ ਕਿਹਾ ਸੀ ਸੱਤ ਤੇਰੇ ਜਵਾਕ ਨੇ, ਅਤੇ ਫਿਰ ਮੁੜ ਕੇ ਹਾਲ ਕੀ ਹੋਣਾ।
ਹੈ ਨਾ। ਫਿਰ ਉਹ ਕਹੂ ਮੈਨੂੰ ਰਾਜ ਭਾਗ ਦੇ, ਉਹ ਕਹੂ ਮੈਨੂੰ, ਫਿਰ ਉਹ ਮਰਿਆਦਾ ਪੁਰਸ਼ੋਤਮ ਰਾਮ ਵਾਲੀ ਹੋਊਗੀ ਨਾ। ਜਦੋਂ ਕਕਈ ਨੇ ਰਥ ਦਾ ਪਹੀਆ ਸੰਭਾਲਿਆ, ਉਹ ਕਹਿੰਦੀ ਫਿਰ ਮੈਨੂੰ ਤਾਂ ਤੂੰ ਬਚਨ ਦੇ। ਉਹ ਕਹਿੰਦੀ ਮੇਰਾ ਪੁੱਤਰ ਹੀ ਰਾਜ ਕਰੇ, ਸ਼੍ਰੀ ਰਾਮ ਜੰਗਲ ਜਾਵੇ। ਫਿਰ ਉੱਥੋਂ ਸੌਕਣਾ 'ਚ ਇਹ ਚੀਜ਼ ਹੀ ਚੱਲੇਗੀ ਨਾ। ਇਹ ਤਾਂ ਫਿਰ ਰਾਜੇ ਨੂੰ ਚਾਹੀਦਾ ਕਿ ਬਹੁ ਪਤਨੀਵਾਦ ਕਿਉਂ? ਸੋ ਇਸ ਕਰਕੇ ਮਰਦ ਪ੍ਰਧਾਨ ਸਮਾਜ ਦੀ ਫਿਤਰ 'ਚੋਂ ਇਹ ਕਹਾਣੀਆਂ ਨਿਕਲੀਆਂ ਨੇ। ਇਹਦੇ 'ਚ ਔਰਤ ਦਾ ਪੱਖ ਹੈ। ਉਹ ਦੇਖੋ ਆਪਣੇ ਪੁੱਤਾਂ ਦੀ ਕਾਤਲ ਵੀ ਬਣ ਜਾਂਦੀ ਹੈ, ਉਹਦੀ ਮਜਬੂਰੀ ਹੈ। ਅਤੇ ਫਿਰ ਉਹ ਵਾਰਸ ਮੁਤਬੰਨਾ ਬਾਹਰੋਂ ਲੈ ਆਉਂਦਾ। ਹੁਣ ਉਹ ਕਹਿੰਦੀ ਮੇਰੀ ਕੁੱਖ ਅਜੇ ਕਿਹੜਾ ਮਰੀ ਹੈ, ਮੈਂ ਪੁੱਤ ਜੰਮ ਕੇ ਦੇਵਾਂਗੀ, ਹੈ ਨਾ। ਸੋ ਇਹਦੇ 'ਚ ਪਰ ਇਹ ਹੈ, ਇਹਦੇ 'ਚ ਉਸ ਔਰਤ ਨਾਲ ਹੀ ਧੱਕਾ ਹੋਇਆ, ਹੈ ਨਾ। ਜਿਵੇਂ ਅਸੀਂ ਅੱਜ ਕੱਲ੍ਹ ਸੈਦੇ ਖੇੜੇ ਨੂੰ ਵੀ ਭੰਨਦੇ ਨਾ, ਸੈਦੇ ਦਾ ਵਿਚਾਰੇ ਦਾ ਕੀ ਦੋਸ਼, ਹੈ ਨਾ। ਮਤਲਬ ਸੈਦਾ ਕਾਣਾ ਫਲਾਂ ਢਮਕਾ, ਉਹਦਾ ਕੀ ਦੋਸ਼, ਹੈ ਨਾ। ਸਾਹਿਬਾਂ ਦਾ ਕੀ ਦੋਸ਼? ਗਲਤੀ ਤਾਂ ਮਿਰਜ਼ੇ ਦੀ ਵੀ ਹੈ ਨਾ, ਬੇਗਾਨੀ ਧੀ ਕੱਢ ਕੇ ਤੁਸੀਂ ਉੱਥੇ ਮੌਜ ਨਾਲ ਜਾ ਕੇ ਪੱਟ ਦਾ ਸਿਰਹਾਣਾ ਲਾ ਕੇ ਪੈ ਗਏ ਹੋ, ਹੈ ਨਾ। ਅਤੇ ਉਹਨੂੰ ਆਪਣੇ ਭਰਾਵਾਂ ਦਾ ਵੀ ਦੁੱਖ ਸੀਗਾ ਅਤੇ ਉਹਦੇ 'ਚ ਭੰਡੀ ਤਾਂ ਸਾਹਿਬਾਂ ਗਈ ਹੈ ਨਾ। ਜਿੰਨੇ ਵੀ ਕਿੱਸੇ ਨੇ ਉਹਨਾਂ ਕਿੱਸਿਆਂ ਦੇ ਵਿੱਚ ਫੀਮੇਲ ਦਾ ਨਾਮ ਮੂਹਰੇ ਆਉਂਦਾ, ਹੀਰ ਰਾਂਝਾ, ਸੱਸੀ ਪੁੰਨੂ, ਪਰ ਮਿਰਜ਼ਾ ਸਾਹਿਬਾਂ ਉੱਥੇ ਮਰਦ ਪ੍ਰਧਾਨ ਕੀਤਾ ਗਿਆ, ਉੱਥੇ ਸਾਹਿਬਾਂ ਮਿਰਜ਼ਾ ਨਹੀਂ ਉਸ ਕਿੱਸੇ ਦਾ ਨਾਂ। ਸੋ ਇਸ ਕਰਕੇ ਉਹਦੇ 'ਚ ਇਹ ਹੈ ਕਿ ਉਹ ਬੁਰੀ ਬਣਾਤੀ, ਕੱਲੀ ਸਾਹਿਬਾਂ ਬੁਰੀ ਬਣਾਤੀ, ਮਰਦ ਹਜ਼ਾਰਾਂ ਨੇ, ਹੈ ਨਾ। ਸੋ ਉਹਨੂੰ ਐ ਸੀ ਕਿ ਸ਼ਾਇਦ ਪੈਚਅਪ ਹੋਵੇ, ਮੇਰੇ ਭਰਾ ਵੀ ਨਾ ਮਰਨ। ਖੈਰ ਕੋਈ ਨਹੀਂ ਜੀ, ਤੁਸੀਂ ਬਤਾਊਂ ਲਿਆਓ, ਵਿੱਚੋਂ ਐਡੇ ਐਡੇ ਸੁੰਡ ਨਿਕਲਣਗੇ। ਵਕੀਲ ਸਾਹਿਬ ਹੋਰ ਨਾ, ਅਤੇ ਉੱਧਰ ਭੈਣ ਜੀ ਹੋਣੀ ਕਹਿਣ ਫਟਾਫਟ ਸਬਜ਼ੀ ਕੱਟੀਏ ਅਤੇ ਤੁਸੀਂ ਉੱਥੇ ਸ਼ਹਿਜ਼ਾਦੀ ਭਾਲੀ ਜਾਓ। ਹਾਂ ਚਲੋ ਇਸੇ ਬਹਾਨੇ ਤੁਸੀਂ ਰਸੋਈ 'ਚ ਹੱਥ ਵਟਾਇਆ ਕਰੋਗੇ ਨਾ, ਕੰਮ ਕਰਾਇਆ ਕਰੋਗੇ ਕਿ ਬੈਂਗਣੀ, ਔਰ ਦੁਕਾਨ 'ਤੇ ਖੜ੍ਹੇ ਨਾ ਸਾਈਜ਼ ਵੇਖੀ ਜਾਇਆ ਕਰੋ ਕਿ ਹੋਏ ਇਹਦੇ 'ਚੋਂ ਕੁਛ ਨਿਕਲਿਆ ਹੋਵੇ। ਖੈਰ ਇਹ ਸੀ ਲੋਕ ਕਹਾਣੀ। ਇਹਨਾਂ ਲੋਕ ਕਹਾਣੀਆਂ ਦੇ ਵਿੱਚ ਇੱਕ ਮੱਤ ਦਿੱਤੀ ਗਈ ਹੈ ਕਿ ਭਾਈ ਜੇ ਰਾਜਾ ਐਕਸਟਰਾ ਰਾਣੀ ਲਿਆਉਂਦਾ ਤਾਂ ਲਿਆਉਣ ਦਿੱਤੀ ਜਾਵੇ, ਹੈ ਨਾ। ਬਾਅਦ ਦੇ ਵਿੱਚ ਭਾਵੇਂ ਪਟਿਆਲੇ ਵਾਲੇ ਵਾਲੀ ਹਾਲ ਹੋਵੇ, ਹੈ ਨਾ। ਖੈਰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ, ਕੁਛ ਆਪਣੇ ਵੀਡੀਓਜ਼ ਹੁੰਦੇ ਨੇ, ਕੁਛ ਆਡੀਓ ਹੁੰਦੇ ਨੇ, ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਇਸੇ ਨੰਬਰ nine eight seven six three zero nine six double five 'ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ ਅਤੇ ਇਸੇ ਹੀ ਨੰਬਰ 'ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦਾ ਵੀ ਲਿੰਕ ਮੰਗਵਾ ਸਕਦੇ ਹੋ।